ਸੰਤ ਤੁਲਸੀਦਾਸ ਜੋ ਕਿ ਆਪਣੇ ਇੱਕ ਸ਼ਬਦ ਦੇ ਅੰਦਰ ਦੇਖੋ ਕਿੰਨਾ ਪਿਆਰਾ ਇਸ਼ਾਰਾ ਕਰਦੇ ਹੈ। ਔਰ ਇਸ਼ਾਰਾ ਕੀ ਕਰਦੇ ਹੈ ਕਿ ਇੱਕ ਦਿਨ ਕਿਸੇ ਨੇ ਸੰਤ ਤੁਲਸੀਦਾਸ ਨੂੰ ਪੁੱਛਿਆ ਕਿ ਮਹਾਰਾਜ, ਇਨਸਾਨ ਨੂੰ ਇਹ ਜ਼ਿੰਦਗੀ, ਇਹ ਜੀਵਨ ਕਿਸ ਵਾਸਤੇ ਮਿਲਿਆ ਹੈ? ਤਾਂ ਜ਼ਰਾ ਹੁਣ ਗੌਰ ਕਰਨਾ, ਜਿਸ ਵੇਲੇ ਸੰਤ ਤੁਲਸੀਦਾਸ ਜੀ ਨੂੰ ਇਹ ਸਵਾਲ ਕੀਤਾ ਇਸ ਪ੍ਰੇਮੀ ਨੇ ਕਿ ਸਾਨੂੰ ਇਹ ਜ਼ਿੰਦਗੀ, ਇਹ ਜੀਵਨ ਕਿਸ ਵਾਸਤੇ ਮਿਲਿਆ ਹੈ, ਤਾਂ ਫਿਰ ਸੰਤ ਤੁਲਸੀਦਾਸ ਉਹਦਾ ਕੀ ਜਵਾਬ ਦਿੰਦੇ ਆ, ਜੋ ਕਿ ਸ਼ਬਦ ਵਿੱਚ ਲਿਖਿਆ ਗਿਆ, ਇੱਕ ਸ਼ਲੋਕ ਅੰਦਰ ਆਂਦਾ ਹੈ ਕਿ ਸੰਤ ਤੁਲਸੀਦਾਸ ਦੱਸਦੇ ਹੈ ਕਿ ਸਾਨੂੰ ਉਸ ਪ੍ਰਮਾਤਮਾ ਨੇ, ਉਸ ਪ੍ਰਭੂ ਨੇ ਜ਼ਿੰਦਗੀ ਇਸ ਵਾਸਤੇ ਦਿੱਤੀ ਹੈ। ਕਿਸ ਵਾਸਤੇ? ਕਿ ਰਾਮ ਸਨੇਹੀ ਸਤ ਸੰਗਤ ਗੁਰੂ ਚਰਨ ਰਤ ਜਾਹੀ, ਤੁਲਸੀ ਫਲ ਜਗ ਜਨਮ ਕਾ ਦਿਓ ਵਿਧਾਤਾ ਤਾਹੀ। ਕਹਿੰਦੇ ਉਸ ਵਿਧਾਤਾ ਨੇ, ਉਸ ਪ੍ਰਮਾਤਮਾ ਨੇ ਸਾਨੂੰ ਇਹ ਜੱਗ ਦੇ ਉੱਪਰ ਇਹ ਜੀਵਨ ਦਿੱਤਾ ਹੈ, ਇਹ ਜ਼ਿੰਦਗੀ ਦਿੱਤੀ ਹੈ। ਤਾਂ ਜ਼ਰਾ ਹੁਣ ਗੌਰ ਕਰਨਾ, ਇੱਕ ਸਵਾਲ ਦਾ ਜਵਾਬ ਦੇਣਾ ਕਿ ਜਦੋਂ ਇੱਕ ਬ੍ਰਿਕਸ਼ ਦੇ ਅੰਦਰੋਂ ਇੱਕ ਬੀਜ ਪੈਦਾ ਹੁੰਦਾ ਹੈ, ਇੱਕ ਬ੍ਰਿਕਸ਼ ਬੀਜ ਨੂੰ ਜਨਮ ਦਿੰਦਾ ਹੈ, ਤਾਂ ਕਿਸ ਵਾਸਤੇ ਦਿੰਦਾ ਹੈ? ਕਿਸ ਵਾਸਤੇ ਦਿੰਦਾ ਹੈ ਉਹ? ਹਾਲਾਂਕਿ ਜਨਮ ਦੇਣ ਵਾਲੀ ਤਾਕਤ ਤਾਂ ਪ੍ਰਮਾਤਮਾ ਹੈ, ਪਰ ਜਨਮ ਦੇਣ ਦਾ ਜ਼ਰੀਆ ਤਾਂ ਉਹ ਇੱਕ ਬ੍ਰਿਕਸ਼ ਬਣਦਾ ਹੈ, ਇੱਕ ਪੇੜ ਬਣਦਾ ਹੈ। ਔਰ ਇੱਕ ਪੇੜ ਅੰਦਰੋਂ ਜਦੋਂ ਇੱਕ ਬੀਜ ਪੈਦਾ ਹੁੰਦਾ ਹੈ ਤਾਂ ਉਹਦੇ ਪਿੱਛੇ ਮਕਸਦ ਕੀ ਹੁੰਦਾ ਹੈ? ਮਕਸਦ ਇਹ ਹੁੰਦਾ ਹੈ, ਜ਼ਰਾ ਗੌਰ ਕਰਨਾ, ਉਹ ਮਕਸਦ ਇਹ ਨਹੀਂ ਹੈ ਕਿ ਬੀਜ ਪੈਦਾ ਹੋਇਆ ਤਾਂ ਬੀਜ ਬਣ ਕੇ ਹੀ ਨਸ਼ਟ ਹੋ ਜਾਵੇ ਜਾਂ ਬੀਜ ਬਣ ਕੇ ਹੀ ਰਹਿ ਜਾਵੇ। ਉਹ ਇਸ ਲਈ ਵੀ ਉਸ ਬੀਜ ਨੂੰ ਇਸ ਲਈ ਜ਼ਿੰਦਗੀ ਮਿਲੀ ਹੈ, ਜੀਵਨ ਮਿਲਿਆ, ਤਾਂ ਕਿ ਇਹ ਬੀਜ ਸਹੀ ਭੂਮੀ 'ਚ ਜਾ ਕੇ ਇੱਕ ਦਿਨ ਆਪ ਬ੍ਰਿਕਸ਼ ਬਣ ਸਕੇ। ਹੁਣ ਜ਼ਰਾ ਨਾਲ ਨਾਲ ਜਵਾਬ ਵੀ ਦੇਣਾ, ਸਿਰਫ ਇੱਥੇ ਸੁਣਨਾ ਨਹੀਂ ਹੈ, ਜਵਾਬ ਵੀ ਦੇਣਾ ਹੈ। ਮਜ਼ਾ ਫੇਰ ਆਉਂਦਾ ਹੈ satsang ਦਾ। ਤਾਂ ਹੀ ਅਸੀਂ ਕਿਹਾ satsang ਕਰਨਾ ਹੈ। ਕਰਨ ਦਾ ਮਤਲਬ ਇੱਧਰੋਂ ਐਸੀ ਬੋਲਣਾ, ਉੱਧਰੋਂ ਜਵਾਬ ਤੁਸੀਂ ਵੀ ਦੇਣਾ ਹੈ, ਮਜ਼ਾ ਫੇਰ ਹੀ ਆਉਂਦਾ ਹੈ। ਪਹਿਲੇ ਤਿਆਰ ਹੋ ਗਏ ਨਹੀਂ? ਮਜਬੂਰੀ 'ਚ ਤਾਂ ਨਹੀਂ ਬੈਠੇ? ਦੇਖ ਕੇ ਤਾਂ ਇੱਦਾਂ ਲੱਗਦਾ ਜ਼ਬਰਦਸਤੀ ਕੁੱਟ ਕੇ ਬਿਠਾਇਆ ਹੁੰਦਾ ਤੁਹਾਨੂੰ। ਸੋ ਜੇ satsang ਦਾ ਆਨੰਦ ਲੈਣਾ ਤਾਂ ਥੋੜੀ ਐਕਟੀਵਿਟੀ ਰੱਖਿਆ ਕਰੋ, ਨਹੀਂ ਤਾਂ ਪਤਾ ਕੀ ਹੁੰਦਾ, ਜੇ ਇਨਸਾਨ ਚੁੱਪ ਕਰਕੇ ਬੈਠਾ ਹੋਵੇ ਫਿਰ ਝੋਕਾਂ ਵੀ ਆਣੀਆਂ ਸ਼ੁਰੂ ਹੋ ਜਾਂਦੀਆਂ। ਔਰ ਫਿਰ ਇਨਸਾਨ ਨੂੰ ਕੀ ਹੁੰਦਾ ਹੈ ਕਿ ਜਿੱਦਾਂ ਸਮਝ ਲਓ ਕਿ ਪ੍ਰਭੂ ਦੀ ਕਿਰਪਾ ਵਰਸਦੀ ਹੈ, ਉਹਦੀ ਰਹਿਮਤ ਵਰਸਦੀ ਹੈ, ਪਰ ਜਿਹੜੇ ਸੁੱਤੇ ਰਹਿੰਦੇ ਹੈ, ਤਾਂ ਹੀ ਕਹਿੰਦੇ ਨਾ ਭਾਗ ਜਿਨ੍ਹਾਂ ਦੇ ਮਾੜੇ ਦਿੱਤੀ ਵਾਂਗ ਨਹੀਂ ਉਹ ਜਾਗਦੇ। ਕਈ ਇਦਾਂ ਦੇ ਹੁੰਦੇ ਐ ਕਿ ਜਿੰਨੀਆਂ ਮਰਜ਼ੀ ਵਾਂਗਾਂ ਦੇ ਦਿਓ, ਜਿੰਨੀਆਂ ਮਰਜ਼ੀ ਆਵਾਜ਼ਾਂ ਮਾਰ ਲਓ, ਫਿਰ ਵੀ ਉਹ ਸੁੱਤੇ ਰਹਿ ਜਾਂਦੇ ਹੈ। ਜਿਸ ਤਰ੍ਹਾਂ ਕਈ ਵਾਰਾਂ ਦੇਖਿਆ ਕਿ ਪਿੰਡਾਂ ਦੇ ਅੰਦਰ ਇੱਕ ਚੌਂਕੀਦਾਰ ਹੁੰਦਾ, ਹੋਕਾ ਦਿੰਦਾ ਹੈ, ਜਾਗਤੇ ਰਹੋ, ਜਾਗਤੇ ਰਹੋ। ਜਿਹੜਾ ਹੋਕਾ ਸੁਣ ਕੇ ਜਾਗਦਾ ਫਿਰ ਚੋਰਾਂ ਤੋਂ ਵੀ ਬਚਿਆ ਰਹਿੰਦਾ ਹੈ। ਇਸੇ ਤਰ੍ਹਾਂ ਇਨਸਾਨ ਦੇ ਜੀਵਨ ਦੇ ਵਿੱਚ ਵੀ ਨਾ ਗੁਰੂ ਰਹਿਬਰ ਬੜਾ ਹੋਕਾ ਦਿੰਦੇ ਹੈ, ਕਿਉਂਕਿ ਇਨਸਾਨ ਦੇ ਜੀਵਨ 'ਚ ਵੀ ਬਹੁਤ ਕੁਝ ਐਸਾ ਹੈ ਜੋ ਇਨਸਾਨ ਨੂੰ ਲੁੱਟਣ ਨੂੰ, ਇਨਸਾਨ ਨੂੰ ਖੋਹਣ ਨੂੰ ਤਿਆਰ ਬੈਠੇ ਹੈ। ਇਸ ਲਈ ਉਹਦੇ ਵਾਸਤੇ ਸਾਡਾ ਜਾਗਣਾ ਬਹੁਤ ਹੀ ਜ਼ਰੂਰੀ ਹੈ। ਤੁਹਾਡੇ ਅੰਦਰ ਬੜੇ ਗੁਣ ਹੈ, ਤੁਹਾਡੇ ਅੰਦਰ ਬੜੀਆਂ ਸ਼ਕਤੀਆਂ ਹੈ, ਤੁਹਾਡੇ ਅੰਦਰ ਬਹੁਤ ਕੁਝ ਪ੍ਰਭੂ ਨੇ ਰੱਖਿਆ ਹੋਇਆ ਹੈ, ਪਰ ਹੁੰਦਾ ਕੀ ਹੈ, ਜਿਸ ਤਰ੍ਹਾਂ ਅਸੀਂ ਇੱਕ ਸ਼ੇਰ ਕਹੀਦਾ ਹੈ ਕਿ ਦੁਨੀਆ ਕੀ ਬੁਰੀ ਬਾਤੋਂ ਪਰ ਧਿਆਨ ਦੋਗੇ ਤਾਂ ਤੁਮ ਟੂਟ ਕਰ ਵਿਖਰ ਜਾਓਗੇ।
दुनिया की बुरी बातों पर ध्यान दोगे तो तुम टूट कर बिखर जाओगे, और फकीरों की बातों पर ध्यान दोगे तो तुम मजबूत होकर निखर जाओगे। क्योंकि अगर मजबूत होना है, ਅਗਰ ਮਜ਼ਬੂਤ ਹੋਣਾ ਹੈ, ਆਪਣੇ ਜੀਵਨ 'ਚ ਨਿਖਾਰ ਲਿਆਣਾ, ਨਿਖਾਰ ਦਾ ਮਤਲਬ ਹੁੰਦਾ ਅੱਗੇ ਤੋਂ ਅੱਗੇ ਹੋਰ ਬਿਹਤਰ ਹੋਣਾ ਹੈ, ਤਾਂ ਫਿਰ ਸਾਨੂੰ ਅੱਛਾ ਸੁਣਨਾ ਪਏਗਾ। ਕਿਉਂਕਿ ਜਿੱਦਾਂ ਹੀ ਕਈ ਵਾਰ ਦੱਸੀਦਾ ਕਿ ਕਈ ਇਦਾਂ ਦੇ ਹੁੰਦੇ ਆ ਨਾ ਕਿ ਜਿਹੜੇ ਇਦਾਂ ਦੀਆਂ ਗੱਲਾਂ ਕਰਨਗੇ ਕਿ ਸਾਡੇ ਅੰਦਰ ਜਿਹੜੀ ਮਾੜੀ ਮੋਟੀ ਹਿੰਮਤ ਹੋਏਗੀ, ਹੌਸਲਾ ਹੋਏਗਾ, ਸਾਡੇ ਅੰਦਰ ਕੁਝ ਕਰਨ ਦਾ ਜਜ਼ਬਾ ਹੋਏਗਾ, ਉਹ ਗੱਲਾਂ ਹੀ ਇੰਨੀਆਂ ਨੈਗੇਟਿਵ ਕਰਨਗੇ ਕਿ ਉਹ ਸਾਡੀ ਹਿੰਮਤ ਨੂੰ ਚੂਸ ਲੈਣਗੇ। ਜਿੱਦਾਂ ਜੋਕ ਖੂਨ ਨੂੰ ਚੂਸਦੀ ਹੈ, ਜੋਕ ਹੁੰਦੀ ਹੈ ਨਾ ਜਿਹੜੀ ਸਰੀਰ ਨੂੰ ਲੱਗ ਜਾਵੇ, ਉਹ ਸਾਡਾ ਖੂਨ ਧੀਰੇ ਧੀਰੇ ਚੂਸ ਕੇ ਸਾਨੂੰ ਕਮਜ਼ੋਰ ਕਰ ਦਿੰਦੀ ਹੈ। ਇਸੇ ਤਰ੍ਹਾਂ ਕਈ ਲੋਕ ਵੀ ਜੋਕ ਦੀ ਤਰ੍ਹਾਂ ਹੁੰਦੇ ਹੈ, ਜਿਹੜੇ ਕੁਝ ਗੱਲਾਂ ਹੀ ਇਦਾਂ ਦੀਆਂ ਕਰਦੇ ਹੈ। ਹੁਣ ਫਰਜ਼ ਕਰੋ ਤੁਸੀਂ ਕਹੋ ਜੀ ਮੈਂ ਆਹ ਕੰਮ ਕਰਨਾ ਹੈ, ਉਹ ਨਾ ਕਰ ਭਾਈ, ਬੜਾ ਔਖਾ ਹੈ, ਇਹ ਕੰਮ ਤੇਤੋਂ ਕਿੱਥੋਂ ਹੋ ਜਾਣਾ ਹੈ। ਤਾਂ ਫਿਰ ਕੀ ਹੁੰਦਾ ਹੈ, ਬੰਦੇ ਅੰਦਰ ਜਿਹੜੀ ਮਾੜੀ ਮੋਟੀ ਹਿੰਮਤ ਹੁੰਦੀ ਨਾ, ਜੋਸ਼ ਹੁੰਦਾ ਹੈ, ਉਹ ਇਦਾਂ ਦੀ ਜੋਕ ਹੈ ਜਿਹੜੀ ਸਾਡੇ ਜੋਸ਼ ਨੂੰ ਹੀ ਚੂਸ ਲੈਂਦੀ ਹੈ ਔਰ ਬੰਦਾ ਫਿਰ ਡਰਦਾ ਹੈ। ਇਸ ਲਈ ਤਾਂ ਅਸੀਂ ਹਮੇਸ਼ਾ ਕਹੀਦਾ ਹੈ ਕਿ ਜ਼ਿੰਦਗੀ ਮੇਂ ਕਭੀ ਹਾਰ ਮਤ ਮਾਨਨਾ, क्योंकि अभी तो तुम्हें बहुत आगे जाना है। जो कहते हैं तुमसे नहीं होगा, उनको भी करके दिखाना है। ਕਿ ਜ਼ਿੰਦਗੀ 'ਚ ਜੋ ਕੁਝ ਠਾਣ ਲਿਆ ਨਾ ਕੁਝ ਕਰਨ ਦਾ, ਪਰ ਕਰਨਾ ਅੱਛਾ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਮਾੜੇ ਰਸਤੇ ਚੱਲੀਏ, ਕਿ ਮੈਂ ਜੂਆ ਖੇਡਣ ਜਾਣਾ ਤਾਂ ਮੈਨੂੰ ਕੋਈ ਰੋਕ ਨਹੀਂ ਸਕਦਾ, ਮੈਂ ਠੇਕੇ ਜਾਣਾ ਤਾਂ ਮੈਨੂੰ ਕੋਈ, ਕਿਉਂਕਿ ਕਰਮ ਵੀ ਕਰਨਾ ਤਾਂ ਉਹ ਕਰਨਾ ਜੋ ਸਾਡੇ ਜੀਵਨ ਨੂੰ ਬਿਹਤਰ ਬਣਾਉਣ ਵਾਲਾ ਹੋਵੇ, ਜੋ ਸਾਨੂੰ ਖੁਸ਼ੀਆਂ ਦੀ ਤਰਫ ਲੈ ਕੇ ਜਾਣ ਵਾਲਾ ਹੋਵੇ, ਜੋ ਸਾਡੀ ਸਿਹਤ ਨੂੰ ਫਾਇਦਾ ਦੇਣ ਵਾਲਾ ਹੋਵੇ। ਦੁਨੀਆ ਤੇ ਬਹੁਤ ਕੁਝ ਇਦਾਂ ਦੇ ਕਰਮ ਵੀ ਹੈ ਜਿਹੜੇ ਸਾਡੇ ਜੀਵਨ ਨੂੰ ਨੁਕਸਾਨ ਪਹੁੰਚਾਉਣ ਵਾਲੇ ਹੈ, ਸਾਡੀ ਹਿੰਮਤ ਨੂੰ ਗਿਰਾਉਣ ਵਾਲੇ ਹੈ, ਸਾਡੀ ਸਿਹਤ ਨੂੰ ਜੋ ਤਬਾਹ ਕਰਕੇ ਰੱਖ ਦਿੰਦੇ ਹੈ। ਇਦਾਂ ਦੇ ਕੰਮ ਵੀ ਬਹੁਤ, ਇਦਾਂ ਦੀਆਂ ਆਦਤਾਂ ਵੀ ਬਹੁਤ ਹੈ। ਪਰ ਗੁਰੂ ਰਹਿਬਰ ਸਾਨੂੰ ਕੀ ਸਮਝਾਉਂਦੇ ਹੈ? ਉਹ ਸਾਨੂੰ ਉਸ ਮਾਰਗ ਤੇ ਚੱਲਣ ਦਾ ਬਲ ਦਿੰਦੇ ਹੈ ਜਾਂ ਉਸ ਮਾਰਗ ਤੇ ਚੱਲਣ ਦੀ ਕਲਾ ਸਿਖਾਉਂਦੇ ਹੈ ਜਿਹੜਾ ਮਾਰਗ ਸਾਨੂੰ ਤੰਦਰੁਸਤੀ, ਖੁਸ਼ੀਆਂ, ਕਾਮਯਾਬੀ, ਸਫਲਤਾ ਦੀ ਤਰਫ ਲੈ ਜਾਵੇ। ਇਸ ਲਈ ਜੀਵਨ ਦੇ ਵਿੱਚ ਜਿੱਦਾਂ ਹੀ ਦੱਸਿਆ ਕਿ ਇੱਕ ਬ੍ਰਿਕਸ਼ ਅਗਰ ਉਹਦੇ ਅੰਦਰੋਂ ਇੱਕ ਬੀਜ ਜਨਮ ਲੈਂਦਾ ਹੈ ਤਾਂ ਉਹ ਇਸ ਲਈ ਜਨਮ ਨਹੀਂ ਲੈਂਦਾ ਕਿ ਉਹ ਬੀਜ ਬੀਜ ਰਹਿ ਕੇ ਹੀ ਸੜ ਜਾਵੇ ਜਾਂ ਬੀਜ ਰਹਿ ਕੇ ਹੀ ਖਤਮ ਹੋ ਜਾਵੇ, ਬਲਕਿ ਉਹ ਬੀਜ ਨੂੰ ਇਸ ਲਈ ਜ਼ਿੰਦਗੀ ਮਿਲਦੀ ਹੈ ਤਾਂ ਕਿ ਉਹ ਬੀਜ ਆਪਣੀ ਪੂਰਨਤਾ ਨੂੰ, ਆਪਣੀ ਸੰਪੂਰਨਤਾ ਨੂੰ ਹਾਸਲ ਕਰ ਸਕੇ, ਇੱਕ ਬ੍ਰਿਕਸ਼ ਬਣ ਸਕੇ। ਹੁਣ ਜ਼ਰਾ ਸੋਚੋ, ਇੱਕ ਛੋਟਾ ਜਿਹਾ ਪੇੜ ਹੈ, ਉਹਦੇ ਵਿੱਚ ਇੱਕ ਨਿੱਕਾ ਜਿਹਾ ਬੀਜ ਨਿਕਲਦਾ ਹੈ, ਤਾਂ ਉਹ ਇਸ ਲਈ ਨਿਕਲਦਾ ਤਾਂ ਕਿ ਉਹ ਸੰਪੂਰਨ ਹੋ ਸਕੇ। ਜੋ ਉਹਦੇ ਅੰਦਰ ਸੰਭਾਵਨਾਵਾਂ ਹੈ, ਜੋ ਪੇੜ ਅੰਦਰ ਗੁਣ ਹੈ, ਉਸ ਬੀਜ ਅੰਦਰ ਵੀ ਉਹ ਗੁਣ ਹੈ ਜਾਂ ਨਹੀਂ? ਜਵਾਬ ਦੇ ਦਿਓ। ਇਸ ਲਈ ਬੀਜ ਅੰਦਰ ਉਹ ਗੁਣ ਹੈ, ਪਰ ਉਹ ਗੁਣ ਬਾਹਰ ਕਦੋਂ ਆਉਂਦੇ? ਜਦੋਂ ਸਹੀ ਜ਼ਮੀਨ ਮਿਲਦੀ ਹੈ, ਸਹੀ ਜਗ੍ਹਾ ਉਸ ਬੀਜ ਨੂੰ ਮਿਲਦੀ ਹੈ, ਤਾਂ ਫਿਰ ਉਹ ਬੀਜ ਅੰਦਰ ਛੁਪੇ ਹੋਏ ਗੁਣ ਬਾਹਰ ਆਉਂਦੇ, ਉਹ ਬੀਜ ਬ੍ਰਿਕਸ਼ ਦਾ ਰੂਪ ਲੈਂਦਾ ਹੈ ਔਰ ਉਹਦਾ ਦੁਨੀਆ ਤੇ ਆਣਾ ਸਫਲ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿੱਦਾਂ ਅਸੀਂ ਦੱਸਿਆ, ਇੱਕ ਬੀਜ ਨੇ ਬ੍ਰਿਕਸ਼ ਚੋਂ ਜਨਮ ਲਿਆ, ਤਾਂ ਜੋ ਬ੍ਰਿਕਸ਼ ਦੇ ਗੁਣ ਹੈ ਉਹ ਬੀਜ ਅੰਦਰ ਹੈ, ਔਰ ਜੇ ਬੀਜ ਨੂੰ ਸਹੀ ਜ਼ਮੀਨ ਮਿਲੇ ਫੇਰ ਹੀ ਉਹ ਬ੍ਰਿਕਸ਼ ਬਣਦਾ ਹੈ। ਇਸੇ ਤਰ੍ਹਾਂ ਹੁਣ ਤੁਸੀਂ ਕਿੱਥੋਂ ਜਨਮ ਲਿਆ ਹੈ? ਤੁਹਾਨੂੰ ਜ਼ਿੰਦਗੀ ਦੇਣ ਵਾਲਾ ਕੌਣ ਹੈ? ਤੁਹਾਨੂੰ ਜੀਵਨ ਦੇਣ ਵਾਲਾ ਕੌਣ ਹੈ? ਹੁਣ ਇੱਥੇ ਅਗਰ ਸਮਝੀਏ ਕਿ ਸਾਨੂੰ ਜ਼ਿੰਦਗੀ ਦੇਣ ਵਾਲਾ ਉਹ ਪ੍ਰਮਾਤਮਾ, ਉਹ ਪ੍ਰਭੂ, ਉਹ ਨਿਰੰਕਾਰ, ਸਮਝਦੇ ਹੋ ਕਿ ਨਹੀਂ? ਜਿਹਨੂੰ ਅਸੀਂ ਸਰਵ ਸ਼ਕਤੀਸ਼ਾਲੀ, ਸਰਵ ਸ਼ਕਤੀਮਾਨ ਪ੍ਰਭੂ ਪ੍ਰਮਾਤਮਾ ਈਸ਼ਵਰ ਕਹਿੰਦੇ ਹਾਂ। ਹੁਣ ਸਾਨੂੰ ਜ਼ਿੰਦਗੀ ਉਸ ਤੋਂ ਮਿਲੀ ਹੈ। ਤਾਂ ਹੁਣ ਇੱਥੇ ਇੱਕ ਗੱਲ ਦਾ ਜਵਾਬ ਦੇਣਾ, ਜਿੱਦਾਂ ਅਸੀਂ ਪਹਿਲਾਂ ਦੱਸਿਆ ਕਿ ਜੋ ਬ੍ਰਿਕਸ਼ ਦੇ ਗੁਣ ਹੈ ਬੀਜ ਅੰਦਰ ਵੀ ਹੈ, ਹਾਲਾਂਕਿ ਬੀਜ ਛੋਟਾ ਪਰ ਸਾਰੇ ਗੁਣ ਉਹਦੇ ਅੰਦਰ, ਕਿਉਂਕਿ ਪੈਦਾ ਹੀ ਉੱਥੋਂ ਹੋਇਆ ਹੈ। ਤਾਂ ਹੁਣ ਇਹ ਸੋਚੋ ਕਿ ਪਰਮਾਤਮਾ ਸਰਵ ਸ਼ਕਤੀਸ਼ਾਲੀ ਇੱਕ ਬ੍ਰਿਕਸ਼ ਹੈ ਤੇ ਅਸੀਂ ਸਾਰੇ ਉਹਦੇ ਬੀਜ, ਯਾਨੀ ਉੱਥੋਂ ਹੀ ਸਾਨੂੰ ਇਹ ਜ਼ਿੰਦਗੀ ਮਿਲੀ ਹੈ, ਉੱਥੋਂ ਹੀ ਸਾਨੂੰ ਇਹ ਜੀਵਨ ਮਿਲਿਆ ਹੈ। ਫਿਰ ਇਹਦਾ ਮਤਲਬ ਹੈ ਕਿ ਪ੍ਰਭੂ ਵਾਲੇ ਸਾਰੇ ਗੁਣ ਸਾਡੇ ਅੰਦਰ ਵੀ, ਉਹਦੀਆਂ ਸਾਰੀਆਂ ਸ਼ਕਤੀਆਂ ਸਾਡੇ ਅੰਦਰ। ਤਾਂ ਹੀ ਕਹਿੰਦੇ ਨਾ ਜੋ ਬ੍ਰਹਮੰਡੇ, ਕਿਉਂ ਕਿਹਾ ਹੈ ਜਰਾ ਸਮਝਣਾ, ਇਸੇ ਲਈ ਕਿਹਾ ਹੈ। ਜਿੱਦਾਂ ਅਸੀਂ ਕਈ ਵਾਰ ਦੱਸੀਦਾ ਕਿ ਜੀਸਸ ਕ੍ਰਾਈਸਟ ਨੇ ਬਾਈਬਲ ਦੇ ਅੰਦਰ ਬੜਾ ਪਿਆਰਾ ਦੱਸਿਆ ਹੈ ਕਿ ਅਗਰ ਉਹ ਕਹਿੰਦੇ ਜੇ ਜੀਵਨ 'ਚ ਖੁਸ਼ੀਆਂ ਚਾਹੀਦੀਆਂ, ਕਾਮਯਾਬੀ ਚਾਹੀਦੀ ਹੈ, ਉਹ ਕਹਿੰਦੇ सबसे पहले ईश्वर के साम्राज्य की खोज करो, फिर तुम्हें सब कुछ वहां पर ही मिल जाएगा। ਤਾਂ ਜਦੋਂ ਪੁੱਛਿਆ ਕਿ ਈਸ਼ਵਰ ਦਾ ਸਾਮਰਾਜਿਆ ਕਿੱਥੇ ਹੈ, ਤਾਂ ਉਹਨਾਂ ਨੇ ਕਿਹਾ ईश्वर का साम्राज्य तुम्हारे भीतर है। ਉਹ ਕਹਿੰਦੇ ਪ੍ਰਮਾਤਮਾ ਨੂੰ ਤਲਾਸ਼ ਕਰਨਾ ਨਾ ਤਾਂ ਉਹਨੇ ਬਾਹਰੋਂ ਨਹੀਂ ਮਿਲਣਾ, ਕਿਉਂਕਿ ਪ੍ਰਮਾਤਮਾ ਦਾ ਸਾਮਰਾਜਿਆ, ਉਹ ਪ੍ਰਮਾਤਮਾ ਜਿੱਥੇ ਵਸਦਾ ਹੈ ਉਹ ਸਾਡੇ ਅੰਦਰ ਹੈ। ਇਸ ਲਈ ਜਿਸਨੇ ਵੀ ਉਹਨੂੰ ਪਾਣਾ ਹੈ, ਫਿਰ ਕਹਾਂਗੇ ਜਿਸਨੇ ਵੀ ਉਸਨੂੰ ਪਾਣਾ ਹੈ ਉਹਨੂੰ ਉਸ ਪ੍ਰਭੂ ਤੱਕ ਜਾਣ ਦਾ ਮਾਰਗ ਆਪਣੇ ਅੰਦਰੋਂ ਹੀ ਤਲਾਸ਼ ਕਰਨਾ ਪੈਣਾ ਹੈ, ਕਿਉਂਕਿ ਇਹ ਕੋਈ ਬਾਹਰਲਾ ਰਸਤਾ ਨਹੀਂ ਹੈ ਕਿ ਇੱਕ ਤੁਰ ਕੇ ਗਿਆ ਤਾਂ ਦੂਜਾ ਵੀ ਉੱਥੇ ਚਲਾ ਜਾਵੇ। ਜੇ ਤੁਹਾਨੂੰ ਫਰਜ਼ ਕਰੋ ਇੱਥੋਂ ਦਸੂਹੇ ਨੂੰ ਜਾਣਾ ਹੈ ਤਾਂ ਸਾਰਿਆਂ ਨੂੰ ਇੱਕੋ ਹੀ ਰੋਡ ਤੋਂ ਜਾਣਾ ਪੈਣਾ, ਇੱਕੋ ਹੀ ਹੈ ਨਾ ਹਾਈਵੇ। ਜੇ ਹੁਸ਼ਿਆਰਪੁਰ ਜਾਣਾ ਬੰਦੇ ਨੇ ਕਹਿਣਾ ਆਹੀ ਹਾਈਵੇ ਹੈ, ਇੱਥੋਂ ਇੱਕ ਵੀ ਜਾ ਰਿਹਾ, ਲੱਖਾਂ ਗੱਡੀਆਂ ਉੱਤੋਂ ਜਾ ਰਹੀਆਂ ਹੈ। ਹੁਣ ਜਦੋਂ ਬਾਹਰ ਦੀ ਗੱਲ ਆਉਂਦੀ ਤਾਂ ਇੱਕ ਮਾਰਗ ਸਾਨੂੰ ਸਾਰਿਆਂ ਨੂੰ ਇੱਕੋ ਜਗ੍ਹਾ ਲੈ ਜਾਂਦਾ ਹੈ, ਪਰ ਜਦੋਂ ਅੰਦਰ ਦੀ ਗੱਲ ਆਉਂਦੀ ਹੈ ਤਾਂ ਇਹ ਸਮਝੋ ਫਿਰ ਇਸੇ ਤਰ੍ਹਾਂ ਹੈ ਜਿਸ ਤਰ੍ਹਾਂ ਪੰਛੀ ਹਵਾ ਚ ਉੱਡਦੇ ਆ ਨਾ, ਤਾਂ ਉੱਥੇ ਕੋਈ ਪੱਕਾ ਰਸਤਾ ਨਹੀਂ ਬਣਿਆ ਹੋਇਆ। ਹਰ ਪੰਛੀ ਨੂੰ ਆਪਣੇ ਘਰ ਤੱਕ ਜਾਣ ਵਾਸਤੇ ਆਪਣੀ ਉਡਾਨ ਆਪ ਭਰਨੀ ਪੈਂਦੀ ਹੈ, ਆਪਣਾ ਮਾਰਗ ਆਪ ਬਣਾਉਣਾ ਪੈਂਦਾ ਹੈ। ਇਸ ਲਈ ਤੁਸੀਂ ਦੇਖੋਗੇ ਇੱਕ ਇੱਥੋਂ ਤੁਰਿਆ ਹੈ ਪੰਛੀ, ਦੂਜਾ ਇੱਥੋਂ ਤੁਰਿਆ, ਪਹੁੰਚਦੇ ਇੱਕੋ ਹੀ ਆਲਣੇ 'ਚ ਪਹੁੰਚਦੇ ਆ ਕਿ ਨਹੀਂ? ਤਾਂ ਜੇ ਗੱਡੀਆਂ ਇੱਦਾਂ ਚੱਲਣ ਫਿਰ ਕਿੱਦਾਂ ਹੋਏਗਾ? ਇੱਕ ਗੱਡੀ ਇੱਧਰ ਤੁਰੀ ਹੈ, ਇੱਕ ਗੱਡੀ ਕੱਚੇ ਤੁਰੀ ਹੈ, ਫਿਰ ਤਾਂ ਐਕਸੀਡੈਂਟ ਹੀ ਹੋਣਗੇ। ਸੋ ਬਾਹਰਲੇ ਤੌਰ ਤੇ ਅਗਰ ਦੇਖਿਆ ਜਾਵੇ ਤਾਂ ਕੋਈ ਮਾਰਗ ਕਾਫੀ ਹੈ, ਪਰ ਜਦੋਂ ਗੱਲ ਆਉਂਦੀ ਅੰਦਰ ਦੀ ਤਾਂ ਉੱਥੇ ਇੱਕ ਮਾਰਗ ਨਹੀਂ। ਤਾਂ ਹੀ ਤਾਂ ਤੁਸੀਂ ਦੇਖੋ ਨਾ ਇਤਿਹਾਸ ਵਿੱਚ ਕਿੰਨੇ ਗੁਰੂ ਰਹਿਬਰ ਹੋਏ ਹੈ। ਜੇ ਅਸੀਂ ਸਾਈਂ ਬੁੱਲੇ ਸ਼ਾਹ ਦੀ ਗੱਲ ਕਰੀਏ, ਉਹਨਾਂ ਨੇ ਨੱਚ ਕੇ ਪਾਇਆ। ਜੇ ਮਹਾਤਮਾ ਬੁੱਧ ਦੀ ਗੱਲ ਕਰੀਏ, ਉਹਨਾਂ ਨੇ ਅੱਖਾਂ ਬੰਦ ਕਰਕੇ ਧਿਆਨ ਦੀ ਅਵਸਥਾ ਵਿੱਚ ਜਾ ਕੇ ਪਾਇਆ, ਸਮਾਧੀ ਦੀ ਅਵਸਥਾ ਵਿੱਚ ਜਾ ਕੇ ਪਾਇਆ। ਚੈਤਨਿਆ ਮਹਾਪ੍ਰਭੂ ਦੀ ਗੱਲ ਕਰੀਏ, ਉਹਨਾਂ ਨੇ ਗਾ ਕੇ ਪਾਇਆ। ਯਾਨੀ ਹਰ ਗੁਰੂ ਰਹਿਬਰ ਨੇ ਆਪਣੇ ਆਪਣੇ ਢੰਗ ਨਾਲ ਆਪਣੀ ਮੰਜ਼ਿਲ ਪਾਈ, ਕਿਉਂਕਿ ਪ੍ਰਮਾਤਮਾ ਤੱਕ ਜਾਣ ਦਾ ਮਾਰਗ ਕੋਈ ਇੱਕ ਨਹੀਂ ਹੈ।
ਅਸੀਂ ਜਿੰਨੇ ਇੱਥੇ ਬੈਠੇ ਆ ਨਾ, ਇਹ ਸਮਝ ਲਓ ਕਿ ਸਾਡੇ ਅੰਦਰ ਸਭ ਦੀ ਆਪਣੀ ਸੋਚ ਹੈ। ਜਿੱਦਾਂ ਹੁਣ ਇਹਨੂੰ ਇਦਾਂ ਵੀ ਥੋੜਾ ਸਮਝ ਲਈਏ ਕਿ ਅਗਰ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਕਾਗਜ਼ ਦਾ ਟੁਕੜਾ ਦੇ ਦਿੱਤਾ ਜਾਵੇ ਔਰ ਰੰਗ ਵੀ ਦੇ ਦਿੱਤੇ ਜਾਣ ਔਰ ਤੁਹਾਨੂੰ ਕਿਹਾ ਜਾਵੇ ਇਸ ਤੇ ਤਸਵੀਰ ਬਣਾਓ, ਪਰ ਕਿਸੇ ਦੀ ਨਕਲ ਨਹੀਂ ਕਰਨੀ, ਤਾਂ ਤੁਸੀਂ ਦੇਖੋਗੇ ਹਰੇਕ ਦੀ ਤਸਵੀਰ ਦੂਜੇ ਨਾਲੋਂ ਡਿਫਰੈਂਟ ਹੋਏਗੀ। ਕਿਉਂ? ਕਿਉਂਕਿ ਸਭ ਦਾ ਮਨ ਡਿਫਰੈਂਟ ਹੈ, ਸਭ ਦੀ ਸੋਚ ਡਿਫਰੈਂਟ ਹੈ। ਕੁਦਰਤ ਨੇ ਸਾਨੂੰ ਅੰਗ ਵੀ ਇੱਦਾਂ ਦੇ ਦਿੱਤੇ ਹੈ ਕਿ ਸਾਡੇ ਹੱਥ ਵੀ ਇੱਕ ਦੂਜੇ ਨਾਲੋਂ ਡਿਫਰੈਂਟ ਹੈ ਕਿ ਨਹੀਂ? ਫਿੰਗਰਪ੍ਰਿੰਟ ਮਿਲਦੇ ਕਿਸੇ ਨਾਲ ਸਾਡੇ? ਅੱਖਾਂ ਦੀਆਂ ਪੁਤਲੀਆਂ ਮਿਲਦੀਆਂ ਕਿਸੇ ਨਾਲ ਸਾਡੀਆਂ? ਨਹੀਂ। ਇਸ ਲਈ ਅੱਜ ਕੱਲ੍ਹ ਅੱਖਾਂ ਦੀ ਸਕੈਨ ਵੀ ਹੁੰਦੀ ਜਦੋਂ ਏਅਰਪੋਰਟ ਤੇ ਜਾਈਏ, ਉਹ ਕਹਿੰਦੇ ਅੱਖਾਂ ਦੀ ਸਕੈਨ ਵੀ ਕਰੀਏ, ਕਿਉਂਕਿ ਫਿੰਗਰਪ੍ਰਿੰਟ ਤਾਂ ਫਿਲਮਾਂ 'ਚ ਦੱਸਦੇ ਆ ਨਾ ਕਿ ਉਹ ਬੰਦਾ ਉਹ ਨਕਲੀ ਕਰ ਲੈਂਦਾ ਹੈ, ਕਿ ਕਿਸੇ ਦੇ ਫਿੰਗਰਪ੍ਰਿੰਟ ਲੈ ਕੇ ਆਪਣੇ ਹੱਥਾਂ 'ਚ ਚਿਪਕਾ ਕੇ ਉਹ ਤਾਂ ਕਰ ਸਕਦਾ, ਪਰ ਅੱਖਾਂ ਦੀ ਪੁਤਲੀ ਕਹਿੰਦੇ ਇਹ ਨਹੀਂ ਬਦਲੀ ਜਾ ਸਕਦੀ। ਇਸ ਲਈ ਕੁਦਰਤ ਨੇ ਹਰ ਚੀਜ਼ ਅਲੱਗ ਬਣਾਈ ਹੈ। ਸੋ ਇਹਦਾ ਮਤਲਬ ਕੀ ਹੈ? ਇੱਥੋਂ ਇਹੀ ਪਤਾ ਲੱਗਦਾ ਹੈ ਕਿ ਪ੍ਰਮਾਤਮਾ ਪ੍ਰਭੂ ਸਭ ਦੇ ਅੰਦਰ ਹੈ, ਪਰ ਪ੍ਰਭੂ ਨੂੰ ਪਾਉਣ ਦਾ ਜਿਹੜਾ ਮਾਰਗ ਹੈ ਨਾ, ਸਭ ਦਾ ਅੰਦਰੋਂ ਤੁਹਾਨੂੰ ਆਪਣਾ ਹੀ ਸਮਝਣਾ ਪੈਣਾ ਹੈ। ਜਿੱਦਾਂ ਹਰ ਬੀਜ ਦੇ ਅੰਦਰੋਂ ਬ੍ਰਿਕਸ਼ ਆਪਣਾ ਹੀ ਨਿਕਲਣਾ ਹੈ। ਇਹ ਨਹੀਂ ਕਿ ਇਹ ਵੀ ਅੰਬ ਦਾ ਬੀਜ, ਇਹ ਵੀ ਅੰਬ ਦਾ ਬੀਜ, ਯਾਨੀ ਦੋ ਗੁਠਲੀਆਂ ਇੱਕ ਜਗ੍ਹਾ ਬੀਜ ਦਈਏ, ਪਰ ਦੇਖੋਗੇ ਉਹਦੇ ਅੰਦਰੋਂ ਆਪਣਾ ਬ੍ਰਿਕਸ਼ ਨਿਕਲੇਗਾ, ਉਹਦੇ ਅੰਦਰੋਂ ਆਪਣਾ ਬ੍ਰਿਕਸ਼ ਨਿਕਲੇਗਾ। ਇਹ ਨਹੀਂ ਕਿ ਦੋਨੇ ਗੁਠਲੀਆਂ ਕਹਿਣਗੀਆਂ ਦੋਨੇ ਅਸੀਂ ਅੰਬ ਹੀ ਆ, ਚਲੋ ਰਲ ਕੇ ਇੱਕੋ ਹੀ ਕਰ ਦਈਏ, ਐਦਾਂ ਨਹੀਂ ਹੁੰਦਾ ਕਦੇ। ਸੋ ਦੱਸਣਾ ਕੀ ਚਾਹੁੰਦੇ ਆ ਅਸੀਂ, ਸਮਝਾਉਣਾ ਕੀ ਚਾਹੁੰਦੇ ਆ ਕਿ ਉਹ ਪ੍ਰਮਾਤਮਾ, ਉਹ ਪ੍ਰਭੂ ਦੀ ਤਾਕਤ ਤੁਹਾਡੇ ਸਭ ਦੇ ਅੰਦਰ ਮੌਜੂਦ ਹੈ, ਪਰ ਇੱਕ ਬੀਜ ਉਦੋਂ ਤੱਕ ਬੀਜ ਹੀ ਰਹਿ ਜਾਂਦਾ ਜਦ ਤੱਕ ਉਹਨੂੰ ਸਹੀ ਜ਼ਮੀਨ ਨਾ ਮਿਲੇ। ਇੱਕ ਇਨਸਾਨ ਵੀ ਉਦੋਂ ਤੱਕ ਆਪਣੇ ਅੰਦਰਲੀ ਸ਼ਕਤੀ ਨੂੰ ਸਮਝ ਹੀ ਨਹੀਂ ਪਾਉਂਦਾ, ਆਪਣੇ ਅੰਦਰਲੀ ਸ਼ਕਤੀ ਨੂੰ ਜਾਣ ਹੀ ਨਹੀਂ ਪਾਉਂਦਾ ਜਦ ਤੱਕ ਉਹਨੂੰ ਸਤਿਗੁਰ ਰੂਪੀ, ਮੁਰਸ਼ਿਦ ਰੂਪੀ ਸਹੀ ਜ਼ਮੀਨ ਨਾ ਮਿਲੇ। ਕਿਉਂਕਿ ਜਦੋਂ ਉਹਨੂੰ ਸਹੀ ਜ਼ਮੀਨ ਮਿਲਦੀ ਹੈ ਨਾ, ਤਾਂ ਫਿਰ ਕਵਾਂਗੇ ਕਿ ਜਦੋਂ ਸਹੀ ਜ਼ਮੀਨ ਮਿਲਦੀ ਹੈ ਤਾਂ ਫੇਰ ਹੀ ਇਨਸਾਨ ਦੇ ਅੰਦਰਲੀਆਂ ਛੁਪੀਆਂ ਸ਼ਕਤੀਆਂ, ਫੇਰ ਹੀ ਇਨਸਾਨ ਦੇ ਅੰਦਰਲੇ ਛੁਪੇ ਗੁਣ, ਇਨਸਾਨ ਦੇ ਅੰਦਰਲੀ ਛੁਪੀ ਉਹ ਪ੍ਰਭੂ ਦੀ ਕਿਰਪਾ ਕਹਿ ਲਓ, ਰਹਿਮਤ ਕਹਿ ਲਓ, ਤਾਕਤ ਕਹਿ ਲਓ, ਕੋਈ ਵੀ ਨਾਮ ਦੇ ਲਓ, ਉਹ ਫਿਰ ਪ੍ਰਗਟ ਹੋਣੀ। ਫਿਰ ਬੰਦੇ ਨੂੰ ਅਹਿਸਾਸ ਹੋਣਾ ਸ਼ੁਰੂ ਹੁੰਦਾ ਹੈ ਕਿ ਕਿਸ ਸ਼ਕਤੀ ਨੇ ਮੈਨੂੰ ਪੈਦਾ ਕੀਤਾ ਹੈ। ਔਰ ਜਦੋਂ ਉਹ ਸ਼ਕਤੀ ਦਾ ਅਹਿਸਾਸ ਸਾਨੂੰ ਹੁੰਦਾ ਹੈ ਤਾਂ ਫਿਰ ਕੀ ਹੁੰਦਾ ਹੈ? ਸਾਡੇ ਜੀਵਨ ਦੇ ਵਹਿਮ, ਭਰਮ, ਡਰ, ਚਿੰਤਾਵਾਂ ਸਾਰੀਆਂ ਖਤਮ ਹੋ ਜਾਂਦੀਆਂ। ਇਹ ਗੱਲ ਯਾਦ ਰੱਖਣਾ ਹਮੇਸ਼ਾ, ਕਿਉਂਕਿ ਜਦੋਂ ਬੰਦੇ ਨੂੰ ਅਹਿਸਾਸ ਹੋ ਜਾਵੇ ਕਿ ਐਡੀ ਵੱਡੀ ਸ਼ਕਤੀ ਮੇਰੇ ਅੰਦਰ ਬੈਠੀ ਹੈ ਜਿਹਦੇ ਨਾਲ ਮੇਰਾ ਕਨੈਕਸ਼ਨ ਜੁੜਿਆ ਹੋਇਆ ਹੈ, ਤਾਂ ਫਿਰ ਬੰਦਾ ਬਾਹਰਲੀਆਂ ਮੁਸ਼ਕਿਲਾਂ ਦੀ ਪਰਵਾਹ ਕਰੇਗਾ। ਹੁਣ ਫਰਜ਼ ਕਰੋ ਤੁਹਾਡੇ ਰਸਤੇ ਦੇ ਵਿੱਚ 1 ਕੁਆਂਟਲ ਦਾ ਪੱਥਰ ਪਿਆ ਹੈ ਜਿਹਦੇ ਨਾਲ ਰਸਤਾ ਰੁਕਿਆ ਹੋਇਆ ਹੈ। ਅਗਰ ਤੁਸੀਂ ਕਮਜ਼ੋਰ ਹੋ, ਤੁਹਾਨੂੰ ਟੈਨਸ਼ਨ ਹੋਏਗੀ, ਤੁਹਾਨੂੰ ਟੈਨਸ਼ਨ ਹੋਏਗੀ ਕਿ ਇਸ ਐਡੇ ਵੱਡੇ ਕੁਆਂਟਲ ਦੇ ਪੱਥਰ ਨੇ, 100 ਕਿਲੋ ਦੇ ਪੱਥਰ ਨੇ ਮੇਰਾ ਰਸਤਾ ਰੋਕਿਆ ਹੋਇਆ ਹੈ। ਤਾਂ ਤੁਸੀਂ ਕੀ ਕਰੋਗੇ? ਨਿਰਾਸ਼ ਹੋ ਕੇ ਵਾਪਸ ਆ ਜਾਓਗੇ, ਕਿਉਂਕਿ ਪੱਥਰ ਮਜ਼ਬੂਤ ਹੈ, ਤੁਸੀਂ ਕਮਜ਼ੋਰ ਹੋ। ਪਰ ਜ਼ਰਾ ਹੁਣ ਸੋਚੋ, ਅਗਰ ਇੱਕ ਪਹਿਲਵਾਨ ਹੋਵੇ ਜਿਹੜਾ ਕਿ 2 ਕੁਇੰਟਲ ਪੱਥਰ ਚੱਕ ਸਕਦਾ ਹੈ, ਕਿਉਂਕਿ ਕਈ ਹੁੰਦੇ ਆ ਨਾ ਉਹ ਵੇਟ ਲਿਫਟਰ ਜਿਹੜੇ ਕਿੰਨੇ ਕਿੰਨੇ ਕੁਇੰਟਲ ਦਾ ਵਜਨ ਪਲੇਟਾਂ ਪਾਉਂਦੇ ਆ ਰੋਡ 'ਚ ਔਰ ਚੱਕ ਲੈਂਦੇ ਆ, ਵਰਲਡ ਰਿਕਾਰਡ ਬਣਾ ਦਿੰਦੇ ਆ 2.5-2.5 ਕੁਇੰਟਲ, 3-3 ਕੁਇੰਟਲ ਚੱਕ ਕੇ। ਹੁਣ ਅਗਰ ਇਦਾਂ ਦਾ ਕੋਈ ਹੋਵੇ, ਉਹਦੇ ਰਸਤੇ 100 ਕਿਲੋ ਦਾ ਪੱਥਰ ਪਿਆ ਹੋਵੇ, ਉਹਦੇ ਵਾਸਤੇ ਸਮੱਸਿਆ ਹੋਏਗੀ, ਉਹਦੇ ਵਾਸਤੇ ਰੁਕਾਵਟ ਹੋਏਗੀ। ਉਹ ਕੀ ਕਰੇਗਾ? ਉਹ ਵਾਪਸ ਨਹੀਂ ਆਏਗਾ, ਉਹ ਮੱਥੇ ਤੇ ਹੱਥ ਰੱਖ ਕੇ ਨਹੀਂ ਬੈਠੇਗਾ, ਕਿਉਂਕਿ ਉਹਨੂੰ ਪਤਾ ਮੇਰੇ 'ਚ ਸ਼ਕਤੀ ਇੰਨੀ ਹੈ ਕਿ ਇਹਨੂੰ ਮੈਂ ਆਸਾਨੀ ਨਾਲ ਉਠਾ ਸਕਦਾ ਹਾਂ। ਹੁਣ ਇੱਥੋਂ ਕੀ ਪਤਾ ਲੱਗਦਾ ਹੈ ਕਿ ਰਸਤੇ 'ਚ ਰੁਕਾਵਟਾਂ ਸਭ ਤੇ ਆਉਂਦੀਆਂ ਹੈ, ਕਿਉਂਕਿ ਜ਼ਿੰਦਗੀ ਕੇ ਹਰ ਮੋੜ ਪਰ ਮੁਸ਼ਕਿਲਾਂ ਖੜੀ ਹੈ। ਇਸ ਜ਼ਿੰਦਗੀ ਦੇ ਮੋੜ ਤੇ ਮੁਸ਼ਕਿਲਾਂ ਕਿਸੇ ਵੇਲੇ ਵੀ ਆ ਸਕਦੀਆਂ ਹੈ, ਪਰ ਅਗਰ ਅਸੀਂ ਆਪਣੇ ਆਪ ਨੂੰ ਕਮਜ਼ੋਰ ਬਣਾ ਕੇ ਬੈਠੇ ਰਵਾਂਗੇ ਤਾਂ ਮੁਸ਼ਕਿਲਾਂ ਸਾਨੂੰ ਰੋਕਣਗੀਆਂ ਵੀ ਔਰ ਸਾਨੂੰ ਦਰਦ ਵੀ ਦੇਣਗੀਆਂ, ਤਕਲੀਫ ਵੀ ਦੇਣਗੀਆਂ, ਔਰ ਉਹ ਸਾਡੇ ਤੇ ਡਰ ਵੀ ਪੈਦਾ ਕਰਨਗੀਆਂ ਔਰ ਸਾਨੂੰ ਸਾਡੀ ਮੰਜ਼ਿਲ ਤੱਕ ਪਹੁੰਚਣ ਨਹੀਂ ਦੇਣਗੀਆਂ। ਪਰ ਅਗਰ ਹੁਣ ਕੀ ਕਰੀਏ ਫਿਰ? ਅਗਰ ਅਸੀਂ ਆਪਣੀ ਸ਼ਕਤੀ ਨੂੰ ਜਾਣ ਲਈਏ, ਆਪਣੀ ਸ਼ਕਤੀ ਨੂੰ ਵਧਾ ਲਈਏ, ਤਾਂ ਫਿਰ ਉਹ ਮੁਸ਼ਕਿਲ ਸਾਡੇ ਵਾਸਤੇ ਮੁਸ਼ਕਿਲ ਨਹੀਂ ਰਹਿ ਜਾਏਗੀ, ਆਸਾਨ ਹੋ ਜਾਏਗੀ। ਦੱਸਣਾ ਕੀ ਚਾਹੁੰਦੇ ਆ? ਫਿਰ ਇਹਨੂੰ ਇਦਾਂ ਸਮਝਾਵਾਂਗੇ ਕਿ ਅਗਰ ਉਹ ਪੱਥਰ ਤੁਹਾਡੇ ਤੋਂ ਨਹੀਂ ਉਠਾਇਆ ਜਾਂਦਾ ਤਾਂ ਚੈੱਕ ਕਰੋ, ਮੈਂ ਤਾਂ 50 ਕਿਲੋ ਚੱਕ ਸਕਦਾ, ਪਰ ਇਹ ਕੁਇੰਟਲ ਹੈ, ਤਾਂ ਹੁਣ ਮੈਂ ਕੀ ਕਰ ਸਕਦਾ ਹਾਂ? ਜਾਣਾ ਵੀ ਜ਼ਰੂਰ ਹੈ, ਤਾਂ ਥੋੜੀ ਪ੍ਰੈਕਟਿਸ ਕਰਾਂ, ਥੋੜੀ ਮਿਹਨਤ ਕਰਾਂ, ਤਾਂ ਕਿ ਅੱਜ ਮੈਂ 50 ਕਿਲੋ ਚੱਕ ਸਕਦਾ, ਮਿਹਨਤ ਹੋਰ ਵਧਾਵਾਂ, ਕੁਇੰਟਲ ਚੱਕਾਂ। ਔਰ ਇਹ ਹੋ ਸਕਦਾ ਕਿ ਨਹੀਂ? ਕਦੀ ਜਿੰਮ 'ਚ ਜਾ ਕੇ ਦੇਖੋ, ਕਈ ਨੌਜਵਾਨ ਦੇਖੇ ਜਿਹੜੇ ਪਹਿਲੇ ਦਿਨ ਜਾਂਦੇ ਆ ਤਾਂ 5 ਕਿਲੋ ਵਜਨ ਨਹੀਂ ਚੱਕ ਹੁੰਦਾ, ਫਿਰ 1 ਸਾਲ 2 ਸਾਲ ਲਗਾਤਾਰ ਜਾਂਦੇ ਆ ਤਾਂ ਫਿਰ 25 25 50 50 ਕਿਲੋ ਆਰਾਮ ਨਾਲ ਚੱਕ ਲੈਂਦੇ, ਕਿਉਂਕਿ ਰੋਜ਼ ਪ੍ਰੈਕਟਿਸ ਕਰਨ ਨਾਲ ਸਾਡੀ ਸਟਰੈਂਥ, ਸਾਡੀ ਤਾਕਤ ਵੱਧਦੀ ਹੈ। ਪਰ ਅੱਜ ਇਨਸਾਨ ਤਾਕਤ ਵਧਾਉਣ ਦੀ ਬਜਾਏ ਅੱਜ ਬੰਦਾ ਕਰਦਾ ਪਤਾ ਕੀ ਹੈ? ਜਿੱਦਾਂ ਅਸੀਂ ਇੱਕ ਛੋਟੀ ਜਿਹੀ ਕਹਾਣੀ ਦੱਸੀ ਦੀ ਹੈ, ਸਾਨੂੰ ਬੜੀ ਪਿਆਰੀ ਲੱਗਦੀ ਹੈ। ਇਹ ਛੋਟੀ ਜਿਹੀ ਕਹਾਣੀ ਹੈ ਕਿ ਇੱਕ ਵਾਰ ਇੱਕ ਬੱਚਾ, ਛੋਟਾ ਬੱਚਾ, ਸਮਝ ਲਓ ਕਿ 10-12 ਸਾਲ ਦਾ, ਔਰ ਬਾਹਰ ਗਿਆ ਆਪਣੇ ਘਰੋਂ, ਸੈਰ ਕਰਦਾ ਕਰਦਾ ਇੱਕ ਪੇੜ ਦੇ ਕੋਲ ਪਹੁੰਚਿਆ। ਇਹ ਸਿਰਫ ਸਾਨੂੰ ਸਮਝਾਉਣ ਵਾਸਤੇ ਕਹਾਣੀ ਬਣਾਈ ਹੈ, ਜ਼ਰਾ ਸਮਝਣਾ ਸਾਰਿਆਂ ਨੇ। ਹੁਣ ਕਹਿੰਦੇ ਉਹ ਬਾਹਰ ਗਿਆ, ਇੱਕ ਪੇੜ ਦੇ ਕੋਲ ਖੜ ਗਿਆ ਔਰ ਪੇੜ ਦੇ ਨਾ ਉੱਪਰ ਫਲ ਲੱਗੇ ਹੋਏ ਸੀ। ਜਦੋਂ ਫਲ ਲੱਗੇ ਹੋਏ ਸੀ, ਹੁਣ ਬੱਚੇ ਦਾ ਕੱਦ ਛੋਟਾ ਸੀ, 10-12 ਸਾਲ ਦਾ, ਫਲ ਨੂੰ ਦੇਖਿਆ ਤਾਂ ਮੂੰਹ 'ਚ ਪਾਣੀ ਆ ਗਿਆ। ਆਹਾ, ਅਗਰ ਫਲ ਖਾਣ ਨੂੰ ਮਿਲ ਜਾਵੇ ਤਾਂ ਮਜ਼ਾ ਆ ਜਾਵੇ। ਹੁਣ ਪੇੜ ਤੇ ਚੜ੍ਹ ਨਹੀਂ ਸਕਦਾ ਸੀ ਕਿਉਂਕਿ ਉਮਰ ਛੋਟੀ ਹੈ, ਪੇੜ ਉੱਚਾ ਹੈ। ਹੁਣ ਛਾਲ ਮਾਰ ਕੇ ਤੋੜ ਨਹੀਂ ਸਕਦਾ ਕਿਉਂਕਿ ਫਲ ਉੱਚੇ ਹੈ। ਤਾਂ ਖੜਾ ਖੜਾ ਕੀ ਕਹਿੰਦਾ, ਹੇ ਰੱਬਾ, ਹੇ ਪ੍ਰਮਾਤਮਾ, ਹੇ ਭਗਵਾਨ, ਇਹ ਫਲ ਤੋੜ ਦੇ, ਮੇਰੀ ਝੋਲੀ 'ਚ ਪਾ ਦੇ, ਇਹ ਟੁੱਟ ਜਾਵੇ ਫਲ, ਗਿਰ ਜਾਵੇ ਫਲ, ਪੈ ਜਾਵੇ ਮੇਰੀ ਝੋਲੀ 'ਚ, ਮੈਂ ਖਾਣਾ ਚਾਹੁੰਦਾ। ਬੈਠਾ ਬੈਠਾ ਬੇਨਤੀ ਕਰੀ ਜਾਂਦਾ ਅੱਖਾਂ ਬੰਦ ਕਰਕੇ।
1 ਮਿੰਟ, 2 ਮਿੰਟ, 5 ਮਿੰਟ, 10 ਮਿੰਟ ਬੇਨਤੀ ਕੀਤੀ ਕਿ ਤੋੜ ਦੇ ਫਲ, ਕਰਦੇ ਪ੍ਰਭੂ ਕਿਰਪਾ, ਇਹ ਫਲ ਮੇਰੀ ਝੋਲੀ 'ਚ ਪੈ ਜਾਵੇ, ਰਹਿਮਤ ਕਰਦੇ, ਕਰਦੇ ਕਿਰਪਾ, ਜੇ ਤੂੰ ਹੈਗਾ ਆ ਤਾਂ ਅੱਜ ਸਾਬਿਤ ਕਰ ਦੇ, ਜੇ ਤੂੰ ਹੈਗਾ ਤਾਂ ਅੱਜ ਫਲ ਤੋੜ ਕੇ ਦਿਖਾ ਦੇ। ਯਾਨੀ ਇਦਾਂ ਦੀਆਂ ਗੱਲਾਂ ਬੱਚਾ ਕਰਨ ਲੱਗਾ। ਜਿੱਦਾਂ ਕਈ ਵਾਰ ਬੰਦਾ ਕਹਿੰਦਾ ਨਾ, ਅਗਰ ਰੱਬ ਹੈ ਤਾਂ ਮੇਰਾ ਦੁੱਖ ਦੂਰ ਕਰਕੇ ਦਿਖਾਵੇ, ਅਗਰ ਰੱਬ ਹੈ ਤਾਂ ਮੇਰਾ ਆਹ ਕੰਮ ਕਰਕੇ ਦਿਖਾਵੇ, ਅਗਰ ਰੱਬ ਹੈ ਤਾਂ ਮੇਰੀ ਸ਼ਰਾਬ ਛੁਡਾ ਕੇ ਦਿਖਾਵੇ। ਭਾਈ ਰੱਬ ਨੂੰ ਤੇਰੀ ਸ਼ਰਾਬ ਨਾਲ ਕੀ ਮਤਲਬ? ਜੇ ਪੀਊਂਗਾ ਤਾਂ ਨੁਕਸਾਨ ਤੇਰਾ, ਕਿਡਨੀਆਂ ਤੇਰੀਆਂ ਖਰਾਬ ਹੋਣੀਆਂ, ਰੱਬ ਦੀਆਂ ਥੋੜੀ ਹੋਣੀਆਂ। ਜੇ ਛੱਡੂਗਾ ਤਾਂ ਫਾਇਦਾ ਵੀ ਤੈਨੂੰ ਹੀ ਹੋਣਾ ਹੈ। ਪਰ ਬੰਦਾ ਦੇਖੋ ਕਿੰਨੀ ਨਾ ਸਮਝੀ ਦੀ ਗੱਲ ਕਰਦਾ ਹੈ। ਰੱਬ ਨੂੰ ਤਾਂ ਇਦਾਂ ਕਹਿੰਦਾ ਜਿੱਦਾਂ ਜੇ ਮੈਂ ਕੁਝ ਖਾਂਦਾ ਪੀਂਦਾ ਤਾਂ ਰੱਬ ਦਾ ਨੁਕਸਾਨ ਹੋ ਰਿਹਾ। ਰੱਬ ਨੇ ਤਾਂ ਸਾਨੂੰ ਜ਼ਿੰਦਗੀ ਦਿੱਤੀ ਹੈ, ਹੁਣ ਇਹ ਸਾਡੇ ਤੇ ਕਿ ਅਸੀਂ ਜ਼ਿੰਦਗੀ ਦਾ ਕਰਨਾ ਕੀ ਹੈ, ਸਮਝਦੇ ਹੋ ਕਿ ਨਹੀਂ? ਹੁਣ ਉਹ ਜ਼ਿੰਦਗੀ ਨੂੰ ਅਸੀਂ ਬਿਹਤਰ ਵੀ ਬਣਾ ਸਕਦੇ ਤਾਂ ਜ਼ਿੰਦਗੀ ਨੂੰ ਵਿਗਾੜ ਵੀ। ਜਿੱਦਾਂ ਤੁਸੀਂ ਬੱਚੇ ਨੂੰ ਖੁਸ਼ੀ ਦੇ ਨਾਲ ਉਹਦੇ ਜਨਮ ਦਿਨ ਤੇ 1000 ਰੁਪਇਆ ਦੇ ਦਿਓ ਕਿ ਲੈ ਵੀ ਤੈਨੂੰ 1000 ਰੁਪਇਆ ਦਿੱਤਾ, ਤਾਂ ਹੁਣ ਬੱਚਾ ਸਮਝਦਾਰ ਹੋਏਗਾ, 1000 ਰੁਪਏ ਦਾ ਕੁਝ ਫਾਇਦੇ ਵਾਲੀ ਚੀਜ਼ ਕਰੇਗਾ, ਜੂਸ ਪੀਏਗਾ, ਕੋਈ ਅੱਛਾ ਖਾਏਗਾ ਜੋ ਸਿਹਤ ਨੂੰ ਫਾਇਦਾ ਦੇਗਾ। ਤਾਂ ਜੇ ਨਾ ਸਮਝ ਹੋਏਗਾ ਤਾਂ ਜਾ ਕੇ ਜੂਆ ਖੇਡੇਗਾ ਜਾਂ ਜਾ ਕੇ ਨਸ਼ਾ ਕਰੇਗਾ, ਸ਼ਰਾਬ ਪੀਏਗਾ, ਜਿਹਨਾਂ ਆਪਣਾ ਹੀ ਨੁਕਸਾਨ। ਹੁਣ ਸਮਝਦਾਰ ਬੰਦਾ ਕਹਿੰਦਾ ਜੇ ਇਹ ਚੀਜ਼ ਮੇਰੇ ਕੋਲ ਆਈ ਹੈ, ਇਹਨੂੰ ਉਸ ਰਸਤੇ ਲਾਵਾਂ ਜਿਹ 'ਚ ਮੈਨੂੰ ਫਾਇਦਾ ਹੋਵੇ, ਮੇਰੀ ਸਿਹਤ ਵੀ ਅੱਛੀ ਹੋਵੇ, ਜਾਂ ਮੈਨੂੰ ਕਿਤੇ ਐਸੀ ਜਗ੍ਹਾ ਇਨਵੈਸਟ ਕਰਾਂ ਕਿ ਮੈਨੂੰ ਇਹਦਾ ਲਾਭ ਮਿਲੇ। ਤਾਂ ਨਾ ਸਮਝ ਕੀ ਕਰਦਾ ਹੈ? ਉਹ ਸੁਆਂਸਾਂ ਦੇ ਕੀਮਤੀ ਧਨ ਨੂੰ ਸ਼ਰਾਬਾਂ, ਕਬਾਬਾਂ, ਨਸ਼ਿਆਂ, ਬੁਰਾਈਆਂ, ਲੜਾਈਆਂ, ਝਗੜਿਆਂ 'ਚ ਹੀ ਖਰਾਬ ਕਰ ਦਿੰਦਾ ਹੈ। ਔਰ ਫਿਰ ਕਹਿੰਦਾ ਹੈ ਇਹ ਪ੍ਰਮਾਤਮਾ ਨੇ ਜ਼ਿੰਦਗੀ ਕੀ ਦਿੱਤੀ ਸਾਨੂੰ, ਇਹ ਜੀਵਨ 'ਚ ਦੁੱਖ ਹੀ ਬੜੇ ਹੈ। ਸੋ ਇਹ ਕਹਾਂਗੇ ਜੀਵਨ 'ਚ ਦੁੱਖ ਨਹੀਂ ਹੈ, ਜੀਵਨ 'ਚ ਆਨੰਦ ਹੈ, ਜੀਵਨ 'ਚ ਖੁਸ਼ੀਆਂ ਹੈ, ਪਰ ਦੁੱਖ ਉਹਨਾਂ ਵਾਸਤੇ ਹੈ ਜਿਨ੍ਹਾਂ ਨੂੰ ਜ਼ਿੰਦਗੀ ਜੀਣ ਦੀ ਕਲਾ ਨਹੀਂ ਆਉਂਦੀ। ਜਿੱਦਾਂ ਬੰਦਾ ਕਵੇ ਇੱਕ ਅਣਜਾਣ ਬੰਦੇ ਨੂੰ ਗੱਡੀ ਦੀ ਸੀਟ ਤੇ ਬਿਠਾ ਦਿਓ ਜਿਹਨੂੰ ਗੱਡੀ ਚਲਾਣੀ ਨਹੀਂ ਆਉਂਦੀ, ਉਹਨੂੰ ਕਹੇ ਗੱਡੀ ਚਲਾ, ਉਹਨਾਂ ਕਹਿਣਾ ਗੱਡੀ ਚਲਾਉਣਾ ਦੁੱਖ ਹੀ ਬੜਾ ਹੈ, ਪਰੇਸ਼ਾਨੀ ਬੜੀ ਹੈ, ਡਰ ਹੀ ਬੜਾ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਜਿਹਨੂੰ ਨਹੀਂ ਆਉਂਦੀ ਉਹਦੇ ਵਾਸਤੇ ਔਖੀ ਹੈ, ਉਹਦੇ ਵਾਸਤੇ ਮੁਸ਼ਕਿਲ ਹੈ। ਉਹਨਾਂ ਕਹਿਣਾ ਮੈਨੂੰ ਟੈਨਸ਼ਨ 'ਚ ਪਾ ਦਿੱਤਾ ਆ, ਮੈਨੂੰ ਸਮੱਸਿਆ ਹੈ ਕਿਉਂਕਿ ਮੈਨੂੰ ਗੱਡੀ ਨਹੀਂ ਚਲਾਣੀ ਆਉਂਦੀ, ਪਰ ਬਿਠਾਤਾ ਮੈਨੂੰ ਸਟੀਅਰਿੰਗ ਤੇ, ਉਹਦੇ ਵਾਸਤੇ ਸਮੱਸਿਆ ਹੈ। ਉਹ ਗੱਡੀ ਦਾ ਲਾਭ ਕਦੀ ਲੈ ਸਕਦਾ ਹੈ ਜਿਹਨੂੰ ਚਲਾਣੀ ਨਹੀਂ ਆਉਂਦੀ? ਤਾਂ ਜਿਹਨੂੰ ਚਲਾਣੀ ਆਉਂਦੀ ਹੈ ਉਹਦੇ ਵਾਸਤੇ ਆਨੰਦ ਹੈ। ਉਹ ਕਹਿੰਦਾ ਭਾਈ ਮਜ਼ਾ ਹੈ, ਮਾਰੋ ਸਲਫ ਤਾਂ ਜਿੱਥੇ ਮਰਜ਼ੀ ਲੈ ਜਾਓ, ਕਿਉਂਕਿ ਜਿਹਨੂੰ ਚਲਾਣੀ ਆਉਂਦੀ ਉਹਦੇ ਵਾਸਤੇ ਆਨੰਦ ਹੈ। ਹੁਣ ਕਈ ਵਾਰ ਦੇਖਿਆ ਨਾ ਬੱਚੇ ਨੂੰ, ਜਦੋਂ ਨਵੀਂ ਨਵੀਂ ਸਾਈਕਲ ਆਉਂਦੀ ਤਾਂ ਬਿਨਾਂ ਮਤਲਬ ਤੋਂ ਗੇੜੇ ਲਾਉਂਦਾ ਰਹੇਗਾ, ਬਿਨਾਂ ਮਤਲਬ ਤੋਂ ਘੁੰਮੀ ਜਾਏਗਾ, ਮੰਮੀ ਮੈਂ ਉੱਥੇ ਜਾਣਾ, ਉੱਥੇ ਜਾਣਾ, ਪਾਰਕ ਜਾ ਕੇ ਸਾਈਕਲ ਚਲਾਣੀ। ਕਿਉਂ? ਕਿਉਂਕਿ ਜਿਹਨੂੰ ਚਲਾਣੀ ਆ ਗਈ ਉਹਦੇ ਵਾਸਤੇ ਮਜ਼ੇਦਾਰ ਚੀਜ਼ ਹੈ, ਤਾਂ ਜਿਹਨੂੰ ਚਲਾਣੀ ਨਹੀਂ ਆਉਂਦੀ ਉਹਦੇ ਵਾਸਤੇ ਉਹ ਸਮੱਸਿਆ ਹੈ। ਉਹ ਡਰਨਾ ਹੈ, ਨਹੀਂ ਭਾਈ ਮੈਂ ਨਹੀਂ ਚਲਾ ਸਕਦਾ ਕਿਉਂਕਿ ਕਿਤੇ ਮੇਰੇ ਸੱਟ ਨਾ ਲੱਗ ਜਾਵੇ, ਚੋਟ ਨਾ ਲੱਗ ਜਾਵੇ। ਇਸੇ ਤਰ੍ਹਾਂ ਸਾਡੀ ਜ਼ਿੰਦਗੀ ਹੈ। ਕਈ ਜ਼ਿੰਦਗੀ ਨੂੰ ਕਹਿੰਦੇ ਦੁੱਖ, ਕਈ ਜ਼ਿੰਦਗੀ ਨੂੰ ਕਹਿੰਦੇ ਸਮੱਸਿਆ। ਤਾਂ ਇਹਦਾ ਮਤਲਬ ਕੀ ਹੈ? ਇਹ ਜ਼ਿੰਦਗੀ ਦੁੱਖ ਨਹੀਂ ਹੈ। ਇੱਥੋਂ ਪਤਾ ਲੱਗਦਾ ਕਿ ਇਹਨੂੰ ਜ਼ਿੰਦਗੀ ਜੀਣ ਦਾ ਢੰਗ ਨਹੀਂ ਆਉਂਦਾ, ਇਹ ਜ਼ਿੰਦਗੀ ਗਲਤ ਰਸਤੇ ਚੱਲ ਕੇ ਜੀ ਰਿਹਾ, ਤਾਂ ਹੀ ਤਾਂ ਦੁੱਖ ਪੱਲੇ ਪੈ ਰਿਹਾ।
ਸਮਝ ਰਹੇ ਹੋ ਕਿ ਨਹੀਂ? ਤਾਂ ਜੇ ਜ਼ਿੰਦਗੀ ਜੀਣ ਦੀ ਕਲਾ ਆ ਜਾਵੇ ਤਾਂ ਫਿਰ ਬੰਦਾ ਕਹਿੰਦਾ ਜ਼ਿੰਦਗੀ 'ਚ ਆਨੰਦ ਹੀ ਬੜਾ ਹੈ। ਇਸ ਲਈ ਤਾਂ ਸ਼੍ਰੀ ਕ੍ਰਿਸ਼ਨ ਨੇ ਇੱਕ ਗੱਲ ਬੜੀ ਪਿਆਰੀ ਕਹੀ ਹੈ। ਸ਼੍ਰੀ ਕ੍ਰਿਸ਼ਨ ਨੇ ਇੱਕ ਜਗ੍ਹਾ ਬੜਾ ਪਿਆਰਾ ਕਿਹਾ, ਕਿਉਂਕਿ ਸ਼੍ਰੀ ਕ੍ਰਿਸ਼ਨ ਐਸੇ ਸੀ ਜਿਹੜੇ ਹਰ ਤਰ੍ਹਾਂ ਦੇ ਹਾਲਾਤ ਵਿੱਚ ਸਦਾ ਮੁਸਕਰਾਉਂਦੇ ਰਹਿੰਦੇ ਸੀ, ਉਹਨਾਂ ਦੇ ਚਿਹਰੇ ਤੇ ਹਮੇਸ਼ਾ ਸਮਾਈਲ ਰਹਿੰਦੀ ਸੀ। ਇਸ ਲਈ ਚਾਹੇ ਕਾਲੀਏ ਨਾਗ ਦੇ ਫਨ ਉੱਪਰ ਹੈ, ਉੱਥੇ ਵੀ ਨੱਚ ਰਹੇ ਆ। ਉਹ ਦੱਸ ਕੀ ਰਹੇ ਹੈ ਕਿ ਜੀਵਨ 'ਚ ਜੈਸੀ ਮਰਜ਼ੀ ਸਮੱਸਿਆ ਹੋਵੇ, ਕਦੀ ਨਿਰਾਸ਼ ਨਾ ਹੋਵੋ, ਕਦੀ ਹਾਰ ਨਾ ਮੰਨੋ, ਹਰ ਸਮੱਸਿਆ ਦਾ ਸਾਹਮਣਾ ਹਿੰਮਤ ਨਾਲ, ਹੌਸਲੇ ਨਾਲ ਮੁਸਕਰਾਉਂਦੇ ਹੋਏ ਕਰੋ, ਤਾਂ ਬੜੀ ਤੋਂ ਬੜੀ ਸਮੱਸਿਆ ਨੂੰ ਵੀ ਤੁਸੀਂ ਆਸਾਨੀ ਨਾਲ ਜਿੱਤ ਸਕਦੇ ਹੋ। ਇਹ ਸਮਝਣਾ ਜ਼ਰਾ ਸਾਰਿਆਂ ਨੂੰ, ਕਿਉਂਕਿ ਸਮੱਸਿਆ ਤਾਂ ਸਭ ਦੇ ਜੀਵਨ 'ਚ ਕੋਈ ਨਾ ਕੋਈ ਆਣੀ ਹੈ ਕਿ ਨਹੀਂ? ਇਸ ਕਰਕੇ ਉਹਨਾਂ ਨੇ ਬੜੀ ਪਿਆਰੀ ਗੱਲ ਕਹੀ ਹੈ। ਕਹਿੰਦੇ ਇਨਸਾਨ ਨੂੰ ਜ਼ਿੰਦਗੀ ਜੀਣ ਦਾ ਢੰਗ ਪਤਾ ਕਦੋਂ ਆਉਂਦਾ ਹੈ? ਹੁਣ ਜ਼ਰਾ ਗੌਰ ਕਰਨਾ, ਹੁਣ ਤੁਸੀਂ ਦੇਖਣਾ, ਜਿੱਦਾਂ ਹੀ ਦੱਸਿਆ ਕਿ ਜਿਹਨਾਂ ਨੂੰ ਜ਼ਿੰਦਗੀ ਜੀਣ ਦੀ ਕਲਾ ਆਉਂਦੀ ਹੈ ਨਾ, ਉਹਨਾਂ ਵਾਸਤੇ ਜ਼ਿੰਦਗੀ ਆਨੰਦ ਹੈ। ਤਾਂ ਉਹਨਾਂ ਨੇ ਦੱਸਿਆ ਹੈ, ਇੱਕ ਨੁਕਤਾ ਦਿੱਤਾ ਹੈ, ਇੱਥੋਂ ਪਤਾ ਲੱਗ ਜਾਏਗਾ ਕਿ ਸਾਨੂੰ ਜ਼ਿੰਦਗੀ ਜੀਣ ਦਾ ਢੰਗ ਆਉਂਦਾ ਕਿ ਨਹੀਂ। ਸ਼੍ਰੀ ਕ੍ਰਿਸ਼ਨ ਨੇ ਕਿਹਾ ਕਿ जब तुम दर्द में भी और लोगों की कड़वी बातें सुनकर भी मुस्कुरा सकते हो, तो समझ लो तुम्हें जिंदगी जीने का ढंग आ गया। ਜ਼ਰਾ ਹੁਣ ਗੌਰ ਕਰੋ, ਇਹ ਬੜੀ ਪਿਆਰੀ ਗੱਲ ਹੈ। ਤਾਂ ਹੀ ਤੈਨੂੰ ਕਿਹਾ, ਹੁਣ ਜਰਾ ਚੈੱਕ ਕਰਨਾ ਕਿ ਜੇ ਤੁਹਾਡੇ ਕੋਈ ਦਰਦ ਹੈ ਨਾ, ਤੁਹਾਨੂੰ ਕੋਈ ਪੀੜਾ ਹੈ, ਤਾਂ ਹੁਣ ਇੱਕ ਬੰਦਾ ਕਹਿੰਦਾ, ਫਰਜ਼ ਕਰੋ ਤੇ ਸੱਟ ਲੱਗ ਗਈ ਜਾਂ ਬੁਖਾਰ ਹੈ, ਓਏ ਯਾਰ ਮੈਨੂੰ ਤਾਂ ਬੁਖਾਰ ਹੀ ਬਹੁਤ ਤੇਜ਼ ਹੈ, ਆ ਮੇਰੇ ਦਰਦ ਹੀ ਬੜੀ ਹੋ ਰਹੀ ਹੈ, ਦਰਦ ਨਾਲ ਮੈਨੂੰ ਤੰਗ ਕੀਤਾ, ਉਹ ਹਰ ਵੇਲੇ ਰੋਣਾ ਹੀ ਰੋਂਦਾ ਰਹਿੰਦਾ ਦਰਦਾਂ ਦਾ, ਦੁੱਖਾਂ ਦਾ, ਤਾਂ ਸਮਝ ਲਓ ਇਹਨੂੰ ਜ਼ਿੰਦਗੀ ਜੀਣ ਦਾ ਢੰਗ ਹਾਲੇ। ਕੋਈ ਤੁਹਾਨੂੰ ਮਾੜਾ ਜਿਹਾ ਬੁਰਾ ਬੋਲ ਦੇਵੇ, ਤੁਹਾਨੂੰ ਗੁੱਸਾ ਆ ਜਾਵੇ, ਤਾਂ ਸਮਝ ਲਓ ਹਾਲੇ ਜ਼ਿੰਦਗੀ ਜੀਣ ਦਾ ਢੰਗ ਤੁਹਾਨੂੰ ਆਇਆ ਨਹੀਂ, ਹਾਲੇ ਹੁਣ ਢੰਗ ਸਿੱਖਣ ਦੀ ਲੋੜ ਹੈ। ਇਹ ਤਾਂ ਬੰਦਾ ਕਹਿੰਦਾ ਮੈਨੂੰ ਤਾਂ ਜ਼ਿੰਦਗੀ ਜੀਣੀ ਆਉਂਦੀ ਹੈ, ਦੇਖੋ ਮੈਂ ਖਾ ਰਿਹਾ ਹਾਂ, ਪੀ ਰਿਹਾ ਹਾਂ, ਇਹ ਕਰ ਰਿਹਾ, ਉਹ ਕਰ ਰਿਹਾ, ਤੇ ਇਹ ਤਾਂ ਜਾਨਵਰ ਵੀ ਕਰ ਰਹੇ ਹੈ। ਕਰ ਰਹੇ ਆ ਕਿ ਨਹੀਂ? ਜਾਨਵਰ ਵੀ ਖਾ ਰਹੇ ਆ, ਪੀ ਰਹੇ ਆ, ਸੌ ਰਹੇ ਆ, ਜਾਗ ਰਹੇ ਆ। ਪਰ ਜ਼ਿੰਦਗੀ ਜੀਣ ਦਾ ਢੰਗ ਕੀ ਹੈ? ਕਿ ਜ਼ਿੰਦਗੀ ਸਾਨੂੰ ਆਨੰਦ ਲੈਣ ਵਾਸਤੇ ਉਸ ਪ੍ਰਭੂ ਨੇ ਦਿੱਤੀ ਹੈ, ਤਾਂ ਸਾਨੂੰ ਕਲਾ ਇਹ ਸਿੱਖਣੀ ਚਾਹੀਦੀ ਕਿ ਹਾਲਾਤ ਚਾਹੇ ਜੈਸੇ ਮਰਜ਼ੀ ਹੋਣ, ਅਸੀਂ ਆਪਣੇ ਅੰਦਰਲੇ ਆਨੰਦ ਨੂੰ ਕਦੀ ਜਾਣ ਨਾ ਦਈਏ। ਔਰ ਇਹ ਹੋ ਸਕਦਾ ਹੈ। ਇਹਦੇ ਵਾਸਤੇ ਸਾਨੂੰ ਆਪਣੇ ਆਪ ਨੂੰ ਸੰਕਲਪ ਕਰਨਾ ਪੈਣਾ ਕਿ ਹਰ ਹਾਲਤ ਵਿੱਚ, ਹਰ ਸਥਿਤੀ ਵਿੱਚ ਮੈਂ ਖੁਸ਼ ਰਹਿਣਾ ਹੈ। ਫਿਰ ਇੱਥੇ ਕਵਾਂਗੇ, ਹੁਣ ਤੁਸੀਂ ਕਹਿਣਾ ਜੀ ਜੇ ਮੈਨੂੰ ਬਿਮਾਰੀ ਹੈ, ਮੇਰੇ ਕਿਤੇ ਦਰਦ ਹੋ ਰਿਹਾ, ਫਿਰ ਮੈਂ ਖੁਸ਼ ਹੋਵਾਂ ਤਾਂ ਕੀ ਮੇਰਾ ਦਰਦ ਠੀਕ ਹੋ ਜਾਏਗਾ? ਤਾਂ ਇੱਕ ਗੱਲ ਯਾਦ ਰੱਖਣਾ, ਅੱਜ ਸਾਇੰਸ ਨੇ ਵੀ ਇਹ ਗੱਲ ਸਾਬਿਤ ਕੀਤੀ ਹੈ ਕਿ ਦਰਦ ਵਿੱਚ ਜਿੰਨਾ ਤੁਸੀਂ ਰੋਂਦੇ ਹੋ, ਹਾਏ ਹਾਏ ਕਰਦੇ ਹੋ, ਤੁਹਾਡੀ ਦਰਦ ਵੱਧਦੀ ਹੈ, ਬਿਮਾਰੀ ਵੱਧਦੀ ਹੈ। ਤਾਂ ਜਿੰਨਾ ਤੁਸੀਂ ਹੱਸਦੇ ਹੋ, ਸਮਾਈਲ ਕਰਦੇ ਹੋ ਨਾ, ਉਨੀ ਜਲਦੀ ਤੁਹਾਡਾ ਦੁੱਖ ਵੀ ਠੀਕ ਹੋ ਜਾਂਦਾ ਹੈ। ਕਿਉਂਕਿ ਜਦੋਂ ਅਸੀਂ ਸਮਾਈਲ ਕਰਦੇ ਹਾਂ ਤਾਂ ਜ਼ਰਾ ਗੌਰ ਕਰਨਾ, ਅਸੀਂ ਆਪਣੇ ਮਾਈਂਡ ਨੂੰ ਇਹ ਸਿਗਨਲ ਭੇਜਦੇ ਕਿ ਸਭ ਕੁਝ ਠੀਕ ਹੈ, ਕਿਉਂਕਿ ਹੱਸ ਉਹੀ ਸਕਦਾ ਹੈ ਜਿਹੜਾ ਠੀਕ ਹੋਵੇ। ਜਦੋਂ ਅਸੀਂ ਮਾਈਂਡ ਨੂੰ ਸਿਗਨਲ ਭੇਜਦੇ ਹਾਂ, ਸਮਾਈਲ ਕਰਦੇ ਹਾਂ, ਤਾਂ ਮਾਈਂਡ ਨੂੰ ਸਿਗਨਲ ਮਿਲਦਾ ਹੈ ਕਿ ਸਭ ਠੀਕ ਹੈ। ਤਾਂ ਜਦੋਂ ਮਾਈਂਡ ਸੋਚਦਾ ਸਭ ਠੀਕ ਹੈ, ਤੇ ਐਸੇ ਕੈਮੀਕਲ ਰਿਲੀਜ਼ ਕਰਦਾ ਹੈ ਸਾਡੀ ਬੋਡੀ ਜਿਹੜੇ ਸਾਡੇ ਦੁੱਖਾਂ ਨੂੰ ਖਤਮ ਕਰਨੇ ਸ਼ੁਰੂ ਕਰ ਦਿੰਦੇ ਆ।
ਇਸ ਲਈ ਤੁਸੀਂ ਨਾ ਕਦੀ ਸਰਚ ਕਰਕੇ ਦੇਖਣਾ, ਅੱਜ ਵਿਗਿਆਨ ਨੇ ਕਿਹਾ ਕਿ ਚਾਰ ਹੈਪੀ ਕੈਮੀਕਲ ਹੁੰਦੇ ਆ। ਹੈਪੀ ਕੈਮੀਕਲ ਜੋ ਸਾਡੀ ਬਾਡੀ 'ਚ ਪੈਦਾ ਹੁੰਦੇ ਆ, ਹੈਪੀ ਕੈਮੀਕਲ ਉਹ ਕਿਹੜੇ ਕਿਹੜੇ ਆ? ਡੋਪਾਮਾਈਨ ਹੋ ਗਿਆ, ਸੈਰਾਟੋਨਿਨ ਹੋ ਗਿਆ, ਆਕਸੀਟੋਸਿਨ ਹੋ ਗਿਆ, ਐਂਡੋਰਫਿਨ। ਇਹ ਚਾਰ ਕੈਮੀਕਲ ਹੈ ਜੋ ਸਾਨੂੰ ਹੈਪੀ ਕੈਮੀਕਲ ਹੈ। ਜਦੋਂ ਅਸੀਂ ਖੁਸ਼ ਹੁੰਦੇ ਆ ਤੇ ਚਾਰ ਕੈਮੀਕਲ ਸਾਡੇ ਬਾਡੀ 'ਚ ਵਧਣੇ ਸ਼ੁਰੂ ਹੁੰਦੇ ਆ, ਔਰ ਇਹ ਚਾਰ ਕੈਮੀਕਲ ਐਸੇ ਆ ਜਿਹੜੇ ਸਾਡੀ ਹਰ ਬਿਮਾਰੀ ਨੂੰ ਠੀਕ ਕਰਦੇ ਆ। ਐਂਡੋਰਫਿਨ ਕੀ ਹੁੰਦਾ, ਜ਼ਰਾ ਗੌਰ ਕਰਨਾ। ਕਿਸੇ ਦੇ ਬਹੁਤ ਜ਼ਿਆਦਾ ਦਰਦ ਹੁੰਦੀ ਹੋਵੇ ਨਾ, ਤਾਂ ਡਾਕਟਰ ਸਾਨੂੰ ਐਂਡੋਰਫਿਨ ਦਾ ਇੰਜੈਕਸ਼ਨ ਦਿੰਦੇ ਆ ਕਿ ਇਹਦੀ ਦਰਦ ਠੀਕ ਹੋ ਜਾਵੇ। ਹੁਣ ਅਗਰ ਤੁਸੀਂ ਖੁਸ਼ ਰਹਿੰਦੇ ਹੋ ਤਾਂ ਤੁਹਾਡੀ ਬੋਡੀ ਹੀ ਐਂਡੋਰਫਿਨ ਪੈਦਾ ਕਰਦੀ ਹੈ ਕਿ ਤੁਹਾਡਾ ਦਰਦ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਇਹ ਰਿਸਰਚ ਹੋਈ ਹੈ। ਇਸ ਲਈ ਫਿਰ ਦੱਸਣਾ ਚਾਹਾਂਗੇ ਕਿ ਹੁਣ ਅੱਜ ਬੰਦਾ ਕੀ ਹੈ, ਦੁੱਖ ਆ ਗਿਆ, ਬੋਡੀ ਅੰਦਰ ਉਹ ਕੈਮੀਕਲ ਹੈ, ਪਰ ਉਹ ਪੈਦਾ ਕਦੋਂ ਹੋਣਾ? ਜਦੋਂ ਬੰਦੇ ਨੇ ਖੁਸ਼ ਹੋਣਾ ਹੈ। ਜਿੱਦਾਂ ਸਮਝ ਲਓ ਬੰਦਾ ਕਹਿੰਦਾ ਗੋਲੀ ਮੈਨੂੰ ਕਦੋਂ ਮਿਲਣੀ? ਜਦੋਂ ਮੈਂ ਡਾਕਟਰ ਕੋਲ ਜਾਣਾ ਹੈ। ਹੁਣ ਬਾਹਰੋਂ ਡਾਕਟਰ ਕੋਲ ਮੈਂ ਜਾਂਦਾ ਹਾਂ, ਪਰਚੀ ਕਟਾਉਂਦਾ ਹਾਂ, ਪੈਸਾ ਵੀ ਲਾਉਂਦਾ ਹਾਂ, ਉੱਥੇ ਟੀਕਾ ਵੀ ਲਵਾ ਕੇ ਦਰਦ ਝੱਲਦਾ ਹਾਂ, ਪਰ ਮੂਰਖਾ ਕਿਉਂ ਨਹੀਂ ਘਰ ਖੜ ਕੇ ਤੂੰ ਥੋੜਾ ਹਾਸੀ ਲਵੇਂ, ਮੁਸਕਰਾ ਲਵੇਂ, ਤਾਂ ਬੋਡੀ ਨੇ ਤੇਰੇ ਅੰਦਰ ਹੀ ਉਹ ਐਂਡੋਰਫਿਨ ਪੈਦਾ ਕਰ ਦੇਣਾ। ਤੇਰਾ ਅੰਦਰੋਂ ਹੀ ਖੁਸ਼ ਹੋ ਕੇ ਤੇਰਾ ਦੁੱਖ ਦੂਰ ਹੋਣਾ ਸ਼ੁਰੂ ਹੋ ਜਾਣਾ ਹੈ, ਤਾਂ ਫਿਰ ਤੈਨੂੰ ਡਾਕਟਰਾਂ ਦੇ ਪੈਸੇ ਖਰਚਣ ਦੀ ਵੀ। ਇਸ ਲਈ ਇਹ ਅਜਮਾਈਆਂ ਹੋਈਆਂ ਚੀਜ਼ਾਂ ਹੈ, ਸਾਇੰਸ ਨੇ ਸਾਬਿਤ ਕੀਤਾ ਹੈ। ਇਸ ਲਈ ਤਾਂ ਹੀ ਕਿਹਾ ਤੁਸੀਂ ਗੂਗਲ ਤੇ ਜਾ ਕੇ ਸਰਚ ਕਰਿਓ ਚਾਰ ਹੈਪੀ ਕੈਮੀਕਲ, ਪੰਜਾਬੀ 'ਚ ਲਿਖ ਲਓ, ਹਿੰਦੀ 'ਚ ਲਿਖ ਲਓ, ਤਾਂ ਉਹਦੇ ਤੇ ਨਾਮ ਜਿਹੜੇ ਦੱਸਿਆ ਨਾ ਤੁਹਾਨੂੰ, ਇਹ ਨਾਮ ਤੁਹਾਡੇ ਸਾਹਮਣੇ ਆਏ ਨੇ ਹੈਪੀ ਕੈਮੀਕਲ। ਤਾਂ ਇੱਕ ਕੈਮੀਕਲ ਜਿਹਨੂੰ ਕੋਰਟੀਸੋਲ ਕਿਹਾ ਜਾਂਦਾ ਹੈ, ਇਹ ਕਦੋਂ? ਜਦੋਂ ਅਸੀਂ ਚਿੰਤਾ ਕਰਦੇ ਹਾਂ, ਇਹ ਬੁਰਾ ਕੈਮੀਕਲ ਹੈ। ਇਹਨੂੰ ਇਦਾਂ ਸਮਝ ਲਓ ਕਿ ਜਿੱਦਾਂ ਇੱਕ ਸ਼ਰਬਤ ਹੈ, ਉਹ ਸ਼ਰਬਤ ਜਾਂ ਜੂਸ ਹੈ ਜਿਹੜਾ ਸਾਨੂੰ ਫਾਇਦਾ ਦੇਣ ਵਾਲਾ ਹੈ, ਸਮਝਦੇ ਹੋ ਕਿ ਨਹੀਂ? ਪਰ ਉਹ ਜੂਸ ਦੇ ਵਿੱਚ ਇੱਕ ਜ਼ਹਿਰ ਦੀ ਬੂੰਦ ਪਾ ਦਿਓ ਤਾਂ ਪੂਰਾ ਜੂਸ ਕੀ ਹੋ ਜਾਂਦਾ ਫਿਰ? ਜ਼ਹਿਰੀਲਾ ਹੋ ਗਿਆ। ਜਿਹੜਾ ਸਾਨੂੰ ਫਾਇਦਾ ਦੇਣ ਵਾਲਾ ਸੀ ਉਹ ਬਣ ਗਿਆ ਸਾਡੀ ਸਿਹਤ ਵਾਸਤੇ ਹਾਨੀਕਾਰਕ, ਕਿਉਂਕਿ ਜ਼ਹਿਰ ਪੈ ਗਿਆ। ਉਹ ਕੋਰਟੀਸੋਲ ਵੀ ਇੱਕ ਇੱਦਾਂ ਦਾ ਕੈਮੀਕਲ ਹੈ ਜੋ ਸਾਡੀ ਬੋਡੀ 'ਚ ਪੈਦਾ ਹੁੰਦਾ ਹੈ। ਇਹ ਜਦੋਂ ਵੱਧਦਾ ਹੈ ਤਾਂ ਸਾਡੀ ਬੋਡੀ 'ਚ ਬਿਮਾਰੀਆਂ ਵੱਧਦੀਆਂ, ਸਾਡੀ ਬਾਡੀ 'ਚ ਬਿਮਾਰੀਆਂ ਵੱਧਦੀਆਂ ਹੈ। ਬੰਦਾ ਕਹਿੰਦਾ ਮੈਨੂੰ ਸ਼ੂਗਰ ਹੈ, ਮੈਨੂੰ ਗਠੀਆ ਹੈ, ਮੈਨੂੰ ਆਹ ਪ੍ਰੋਬਲਮ, ਮੈਨੂੰ ਉਹ ਪ੍ਰੋਬਲਮ। ਇਹ ਜ਼ਿਆਦਾ ਪ੍ਰੋਬਲਮ ਆ ਟੈਨਸ਼ਨ, ਚਿੰਤਾ, ਡਰਨ ਦੇ ਨਾਲ ਇਹ ਕੈਮੀਕਲ ਸਾਡੀ ਬਾਡੀ 'ਚ ਵੱਧਦਾ ਹੈ, ਜਿਹੜਾ ਕਿ ਸਾਨੂੰ ਬਿਮਾਰ ਕਰਨਾ ਸ਼ੁਰੂ। ਜਿੱਦਾਂ ਆਪਾਂ ਕਹਿੰਦੇ ਨਾ ਇੱਕ ਧੀਮਾ ਜ਼ਹਿਰ ਹੁੰਦਾ, ਇੱਕ ਜ਼ਹਿਰ ਉਹ ਹੁੰਦਾ ਹੈ ਜਿਹੜਾ ਪੀ ਲਿਆ ਤਾਂ ਬੰਦਾ ਮਰ ਗਿਆ, ਤੇ ਇੱਕ ਜ਼ਹਿਰ ਉਹ ਹੁੰਦਾ ਜਿਹੜਾ ਥੋੜਾ ਥੋੜਾ ਅਗਰ ਬੰਦੇ ਨੂੰ ਦਿੱਤਾ ਜਾਵੇ ਨਾ ਤਾਂ ਹੌਲੀ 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 ਆਪਣਾ ਅਸਰ ਦਿਖਾਉਂਦਾ ਹੈ। ਇਸ ਲਈ ਦੱਸਣਾ ਕੀ ਚਾਹੁੰਦੇ ਆ ਤੁਹਾਨੂੰ ਕਿ ਤੁਹਾਡੇ ਜੀਵਨ 'ਚ ਹਰ ਮੁਸ਼ਕਿਲ ਦਾ ਹੱਲ ਉਸ ਪ੍ਰਭੂ ਨੇ, ਉਸ ਪਰਮਾਤਮਾ ਨੇ ਤੁਹਾਡੇ ਅੰਦਰ ਹੀ ਕਹਿ ਦਿਓ ਰੱਖਿਆ ਹੋਇਆ ਹੈ। ਪਰ ਉਹਦਾ ਲਾਭ ਕਦੋਂ ਲੈਂਦੇ ਅਸੀਂ? ਜਦੋਂ ਸਮਾਈਲ ਕਰਨਾ ਹੱਸਣਾ ਲੈ ਹੱਸ ਕੇ ਦਿਖਾਓ ਥੋੜਾ ਜਿਹਾ, ਤਾਂ ਕਿ ਅੱਜ ਇੱਥੇ ਤਾਂ ਇਹ ਚਾਰ ਹੈਪੀ ਕੈਮੀਕਲ ਤੁਹਾਡੀ ਬੋਡੀ 'ਚ ਵਧੇ ਨਾ ਲੈਵਲ ਥੋੜਾ ਜਿਹਾ। ਇਹ ਤਾਂ ਤੁਸੀਂ ਕਹਿਣਾ ਜੀ ਸਤਸੰਗ ਜਾ ਕੇ ਸਾਨੂੰ ਲਾਭ ਕੋਈ ਨਹੀਂ ਹੋਇਆ। ਹੱਸ ਲਓ ਥੋੜਾ ਜਿਹਾ, ਤੁਹਾਨੂੰ ਆਪੇ ਲਾਭ ਫੀਲ ਹੋਏਗਾ। ਮੁਸਕਰਾਓ ਥੋੜਾ ਜਿਹਾ, ਕਿਉਂਕਿ ਹਰ ਮੁਸ਼ਕਿਲ ਦਾ ਹੱਲ। ਹੁਣ ਜ਼ਰਾ ਸੋਚੋ, ਪਹਿਲੇ ਸਮੇਂ ਦੇ ਅੰਦਰ ਇੰਨੇ ਹਸਪੀਟਲ, ਇੰਨੇ ਡਾਕਟਰ ਨਹੀਂ ਹੁੰਦੇ ਸੀ, ਪਰ ਪਹਿਲੇ ਸਮੇਂ 'ਚ ਉਹ ਨੇਚਰ ਤੋਂ ਹੀ, ਕੁਦਰਤ ਤੋਂ ਹੀ ਸਾਡੀ ਹਰ ਬਿਮਾਰੀ ਦਾ ਹੱਲ ਹੁੰਦਾ ਸੀ। ਸਮਝਣਾ ਜ਼ਰਾ, ਕਿਉਂਕਿ ਖੁਰਾਕਾਂ ਉਦੋਂ ਅੱਛੀਆਂ ਸੀ। ਪਰ ਅੱਜ ਕੱਲ ਬੰਦਾ ਧਰਤੀ ਦੇ ਸੰਪਰਕ ਤੋਂ ਦੂਰ ਹੋ ਗਿਆ, ਕਿਉਂਕਿ ਪੰਜਾਂ ਤੱਤਾਂ ਤੋਂ ਅਸੀਂ ਬਣੇ, ਜਲ, ਵਾਯੂ, ਪ੍ਰਿਥਵੀ, ਅਗਨੀ, ਆਕਾਸ਼। ਇਹਨਾਂ ਪੰਜਾਂ ਤੱਤਾਂ ਤੋਂ ਅਸੀਂ ਦੂਰ ਹੋ ਗਏ, ਜਿਹਦੇ ਕਰਕੇ ਸਾਡੇ ਅੰਦਰ ਬਿਮਾਰੀਆਂ ਆਣੀਆਂ। ਸਮਝਦੇ ਹੋ ਕਿ ਨਹੀਂ? ਹੁਣ ਕਦੀ ਗੌਰ ਕਰਨਾ, ਨੰਗੇ ਪੈਰ ਕਦੀ ਮਿੱਟੀ ਤੇ ਚੱਲੇ ਹੋ? ਬੈਠੋ, ਕਹਿੰਦੇ ਘੰਟਾ 2 ਘੰਟੇ ਸਾਨੂੰ ਮਿੱਟੀ ਦੇ ਸੰਪਰਕ 'ਚ ਰਹਿਣਾ ਚਾਹੀਦਾ ਹੈ, ਕਿਉਂਕਿ ਉਹਦੇ ਨਾਲ ਸਾਡਾ ਪ੍ਰਿਥਵੀ ਤੱਤ ਐਕਟੀਵੇਟ ਹੁੰਦਾ ਹੈ, ਉਹਨੂੰ ਐਨਰਜੀ ਮਿਲਦੀ ਹੈ। ਸਮਝਦੇ ਹੋ ਕਿ ਨਹੀਂ? ਬਾਰਿਸ਼ ਪੈਂਦੀ ਹੈ ਤਾਂ ਕਦੀ ਕਹਿੰਦੇ ਬਾਰਿਸ਼ ਖੜੇ ਖੜੇ ਹੋਣਾ ਚਾਹੀਦਾ। ਹਾਂ, ਸਰਦੀ ਹੋਵੇ ਫਿਰ ਨਹੀਂ, ਕਿਉਂਕਿ ਪਾਣੀ ਦੇ ਸੰਪਰਕ 'ਚ ਆਓ। ਤਾਂ ਹੀ ਤੁਸੀਂ ਕਦੀ ਗੌਰ ਕਰਨਾ, ਜਦੋਂ ਤੁਸੀਂ ਬਹੁਤ ਥੱਕੇ ਹੋਵੋ ਤਾਂ ਤੁਸੀਂ ਜਾ ਕੇ ਇੱਕ ਸ਼ਾਵਰ ਲੈ ਲਓ ਨਾ, ਨਹਾ ਲਓ, ਤਾਂ ਤੁਹਾਡੀ ਥਕਾਵਟ ਉਤਰ ਜਾਂਦੀ। ਕਾਰਨ ਕੀ ਹੈ? ਤੁਹਾਡੀ ਬਾਡੀ 'ਚ 70% ਪਾਣੀ ਹੈ। ਜਦੋਂ ਇਹ ਅੰਦਰਲਾ ਪਾਣੀ ਬਾਹਰਲੇ ਪਾਣੀ ਦੇ ਸੰਪਰਕ 'ਚ ਆਉਂਦਾ ਤਾਂ ਉਹ ਰਿਲੈਕਸ ਹੁੰਦਾ ਹੈ। ਤਾਂ ਹੀ ਨਹਾਉਣ ਨਾਲ ਬੰਦਾ ਕਹਿੰਦਾ ਆਹ ਆਨੰਦ ਆ ਗਿਆ, ਮਜ਼ਾ ਆ ਗਿਆ। ਸਮਝਦੇ ਹੋ ਕਿ ਨਹੀਂ? ਜਦੋਂ ਸਰਦੀਆਂ ਨੂੰ ਅੱਗ ਸੇਕਦੇ ਅੰਦਰ ਇੱਕ ਸਕੂਨ ਜਿਹਾ ਮਿਲਦਾ ਹੈ। ਕਾਰਨ ਕੀ ਹੈ? ਹੁਣ ਕਿਉਂ ਸਾਨੂੰ ਦੀਪਕ ਜਗਾਉਣ ਨੂੰ ਕਿਹਾ ਜਾਂਦਾ ਹੈ, ਜੋਤ ਜਗਾਉਣ ਨੂੰ ਕਿਹਾ ਜਾਂਦਾ ਹੈ? ਕਿਉਂਕਿ ਗਰਮੀਆਂ ਨੂੰ ਬੰਦਾ ਅੱਗ ਦੇ ਕੋਲ ਨਹੀਂ ਬਹੁਤਾ ਬਹਿੰਦਾ, ਪਰ ਦੀਪਕ ਦੇ ਕੋਲ ਬਹਿ ਕੇ ਅਗਰ ਉਹਨੂੰ ਆਪਣੇ ਸੰਪਰਕ 'ਚ ਰੱਖੀਏ ਤਾਂ ਜੋ ਸਾਡੇ ਅੰਦਰ ਅਗਨੀ ਤੱਤ ਐਕਟੀਵੇਟ ਹੁੰਦਾ, ਉਹ ਐਨਰਜੀ ਮਿਲਦੀ। ਪਰ ਜੇ ਸੂਰਜ ਦੇ ਸੰਪਰਕ 'ਚ ਆਈਏ ਤਾਂ ਜਲਦੀ ਫਾਇਦਾ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਜੇ ਰਿਸ਼ੀਆਂ ਮੁਨੀਆਂ ਗੁਰੂਆਂ ਰਹਿਬਰਾਂ ਨੇ ਪਹਿਲਾਂ ਜੋਤ ਜਾਂ ਚਿਰਾਗ ਜਗਾਉਣ ਨੂੰ ਕਿਹਾ ਸੀ ਤਾਂ ਇਸ ਲਈ ਨਹੀਂ ਕਿ ਚਿਰਾਗ ਜਗਾ ਕੇ ਰੱਬ ਮਿਲਣਾ ਹੈ। ਉਹ ਬਾਹਰਲੇ ਚਿਰਾਗਾਂ ਨਾਲ ਰੱਬ ਨਹੀਂ ਮਿਲਣਾ, ਰੱਬ ਜਦ ਵੀ ਮਿਲਦਾ ਹੈ ਅੰਦਰ ਪ੍ਰੇਮ ਦੀ ਜੋਤ ਜਗਾਣੀ ਪੈਂਦੀ ਹੈ।